ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ ਵੀਰਿਓ, ਨੀਲੀ ਰਾਵੀ ਆ, ਚੰਗੀਆਂ ਕੱਟੀਆਂ ਆ ਗਈਆਂ ਵੀਰ ਕੋਲੇ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ? ਸਿਹਤਾਂ ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ ਵੀਰ ਜੀ।
ਵਧੀਆ ਵੀਰੇ, ਵਧੀਆ, ਠੀਕ ਠਾਕ ਜੀ। ਹਾਂ ਵੀਰੇ, ਨਾਂ ਦੱਸਿਓ ਆਪਣਾ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੁਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਆਪਾਂ ਨੂੰ ਫਤਿਹਗੜ੍ਹ ਚੂੜੀਆਂ ਹੈਗਾ ਅੱਠ ਕਿਲੋਮੀਟਰ ਤੇ ਰਮਦਾਸ ਆਪਾਂ ਨੂੰ ਹੈਗਾ ਛੇ ਕਿਲੋਮੀਟਰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਫੋਨ ਨੰਬਰ ਵੀਰੇ?
ਫੋਨ ਨੰਬਰ ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ।
ਤਾਂ ਵੀਰੇ ਵੇਖ ਗਏ ਕੱਲ੍ਹ ਵਾਲੇ ਪਸ਼ੂ ਫਿਰ ਜਲਦੀ?
ਹਾਂਜੀ ਹਾਂਜੀ ਵੀਰ ਜੀ, ਕੱਲ ਵਾਲੇ ਮਿੰਟੋ ਮਿੰਟ ਹੀ ਗਏ, ਦੋਵੇਂ ਝੋਟੀਆਂ ਮਿੰਟੋ ਮਿੰਟ ਗਏ ਨੇ।
ਬਿਲਕੁਲ,
ਹਾਂਜੀ, ਅੱਜ ਪਸ਼ੂ ਤਿੰਨ ਚਾਰ, ਆਪਾਂ ਤਿੰਨ ਪਾਉਣੇ ਅੱਜ, ਤੇ ਇੱਕ ਤੋਕੜ ਗੱਭਣ ਵੈੜ ਆ ਡੱਬੇ ਰੰਗ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਆਪਾਂ ਅੱਗੇ ਵੀ ਇੱਕ ਵੀਡੀਓ ਚ ਪਾਈ ਸੀ ਪਿਛਲੀ ਚ, ਉਦੋਂ ਪਿਛਲੀ ਚ, ਤੇ ਉਦੋਂ ਨਾ ਦੂਜਾ ਕਿਸੇ ਵੀਰ ਨੇ ਸਾਈ ਪਾਈ ਹਜ਼ਾਰ ਰੁਪਈਆ, ਉਹਨੇ ਆਪਾਂ ਨੂੰ ਪੰਜ ਚਾਰ ਦਿਨ ਖਰਾਬ ਕੀਤਾ।
ਹਾਂਜੀ, ਠੀਕ ਹੈ ਜੀ। ਅੱਛਾ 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 ਜੀ,
ਹਾਂਜੀ, ਨਾ ਉਹਨੇ ਵੀਰ ਨੇ ਭਾਜੀ ਫੋਨ ਚੁੱਕਿਆ ਤੇ ਨਾ ਉਹਨੇ ਦੱਸਿਆ ਹੀ ਆ। ਭੈਣ ਭਰਾਵਾਂ ਬਹੁਤ ਫੋਨ ਆਏ ਗਾਂ ਦੇ, ਤੇ ਆਪਾਂ ਸਗੋਂ ਬਾਅਦ ਦਿੱਤੀ ਨਹੀਂ ਕਿਸੇ ਨੂੰ।
ਬਿਲਕੁਲ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਉਹਦੇ ਕਰਕੇ ਤਾਂ ਬਾਜੀ ਸਾਈ ਪਈ, ਫਿਰ ਆਖੀਦਾ ਵੀ ਸਾਈ ਆਈ ਹੁਣ ਭੈਣ ਭਰਾ ਦੀ ਹੁੰਦੇ ਡੀਕ ਲਓ।
ਬਿਲਕੁਲ ਬਿਲਕੁਲ, ਕਦੋਂ ਸਾਈ ਆਈ ਹੋਵੇ ਫਿਰ ਵੀਰੇ ਡੀਕਣਾ ਪੈਂਦਾ ਹਨਾ।
ਹਾਂਜੀ, ਡੀਕ ਲਓ ਤੇ ਹਾਂਜੀ ਡੀਕਣਾ ਪੈਂਦਾ। ਉਹਨੇ ਬਾਜੀ ਨਾ ਹਜ਼ਾਰ ਵੀ ਮੰਗਿਆ, ਹਜ਼ਾਰ ਵੀ ਨਹੀਂ ਮੰਗਿਆ, ਤੇ ਉਹਨੇ ਗਾਈ ਬਾਅਦ ਦੱਸਿਆ ਵੀ ਨਹੀਂ ਕੁਝ ਵੀ।
ਤੇ ਆ ਤੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਵੀਰੇ ਤੁਸੀਂ ਨਾ ਸਾਈ ਪਾਈ ਹੁੰਦੀ ਆ ਨਾ ਹਨਾ, ਪਹੁੰਚਿਆ ਕਰੋ।
ਹਾਂਜੀ, ਇਹੋ ਬੇਨਤੀ ਹੁੰਦੀ ਆ ਵੀ ਹਾਂਜੀ ਹਾਂਜੀ, ਉਹਦਾ ਹਾਂ ਉਹਦਾ ਜਵਾਬ ਦੇ ਦਿਆ ਕਰੋ।
ਹਾਂ ਨਾ ਦਾ ਜਵਾਬ ਦੇ ਦਿੱਤਾ ਹਨਾ ਵੀਰੇ।
ਹਾਂਜੀ ਹਾਂਜੀ, ਵੈੜ ਬਹੁਤ ਚੰਗੀ ਆਪਣੇ ਕੋਲ, ਇੱਕ ਤੋਕੜੇ ਬਣਾਉਣ ਤੇ ਦਿਖਾਵਾਂਗੇ। ਤੇ ਆ ਇੱਕ ਪਿਓਰ ਨੀਲੀ ਰਵੀ ਆ, ਟੇਢੇ ਕੱਟ ਵਾਲੀ, ਦੋਵਾਂ ਦੇ ਮਗਰ ਕੱਟੀਆਂ ਜੇ ਨੀਲੀਆਂ।
ਠੀਕ ਹੈ ਜੀ,
ਹਾਂਜੀ, ਨੀਲੀਆਂ ਦੋਵਾਂ ਦੇ ਮਗਰ, ਬਹੁਤ ਨਾਮੀਆਂ ਮਈਆਂ ਜੇ।
ਕੱਟੀਆਂ ਗਈਆਂ ਮਗਰ। ਕਰੀਏ ਵੀਰੇ ਸ਼ੁਰੂ?
ਹਾਂਜੀ, ਕਰੀਏ ਜੀ ਸ਼ੁਰੂ।
ਰੇਟ ਤੁਹਾਡਾ ਜਾਇਜ਼ ਹੁੰਦਾ, ਦੋ ਦੋ ਹਜ਼ਾਰ ਨਫਾ ਰੱਖਦੇ ਹਨਾ,
ਬਿਲਕੁਲ ਨਿੱਕੇ ਨਿੱਕੇ ਵੀਰ ਜੀ। ਹਾਂਜੀ, ਹਜ਼ਾਰ ਦੋ ਹਜ਼ਾਰ ਨਾਲ ਆਪਾਂ ਤੁਹਾਨੂੰ ਦੇ ਦੇਣੀਆਂ ਵਾ, ਦੂਜੇ ਤਾਂ ਆਪਣੀ ਤੁਹਾਨੂੰ ਤਾਂ ਵੀਡੀਓ ਆਉਂਦੀ ਆ, ਤੇ ਆਪਾਂ ਲਾ ਲਓ ਵੀ ਤਿੰਨ ਡੰਗਰ ਪਾਏ ਪੰਦਰਾਂ ਪੰਦਰਾਂ ਪੰਤਾਲੀ ਸੌ ਰੁਪਇਆ ਬਚ ਜਾਣਾ ਵੀਰ ਜੀ।
ਹੁੰਦੀ ਤਾਂ ਹੀ ਜਲਦੀ ਪਸ਼ੂ ਵਿਕੰਦੇ ਆ।
ਤੇ ਆਪਾਂ ਤੁਹਾਨੂੰ ਤਾਂ ਇੰਨਾ ਬੜਾ ਹੁੰਦਾ ਜੇ, ਨਾਲੇ ਆਪਾਂ ਨੇ ਚਲੋ ਵੀ ਭੈਣ ਭਰਾਵਾਂ ਪਿਆ, ਹਾਂਜੀ ਪਿਆਰ ਹਾਂਜੀ ਹਾਂਜੀ ਹਾਂਜੀ, ਬਹੁਤ ਪਿਆਰ ਕਰਦੇ ਭੈਣ ਭਰਾ।
ਬਿਲਕੁਲ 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 ਬਿਲਕੁਲ। ਤਾਂ ਵੀਰ ਵੇਖੋ ਪਿਆਰ ਬੜਾ ਕਰਦੇ ਆ ਭਰਾ ਹਨਾ, ਫੋਨ ਕਰਦੇ ਆ ਤਾਂ।
ਹਾਂਜੀ, ਬਹੁਤ ਫੋਨ ਕਰਦੇ, ਕਈ ਭੈਣ ਭਰਾ ਇਹ ਡੀਕਣ ਡਿਆ ਵੀ ਤੁਹਾਡੇ ਕੋਲ ਡੰਗਰ ਲੈਣੇ ਆ, ਵੇਟ ਕਰਨ ਡਿਆ ਵੀ ਵੀਡੀਓ ਪਾਓ, ਵੀਡੀਓ ਪਾਓ।
ਠੀਕ ਹੈ ਜੀ। ਹਾਂ, ਰੇਟ ਕਰਕੇ ਵੀਰੇ ਵਿਕਦਾ ਹਨਾ, ਛੋਟੇ ਰੇਟ ਆ।
ਹਾਂਜੀ ਹਾਂਜੀ ਹਾਂਜੀ, ਰੇਟ ਆਪਾਂ ਨਿੱਕੇ ਨਿੱਕੇ ਤੁਹਾਨੂੰ ਬਤਾ ਦੀ ਮੁੱਲ ਪਾਉਣੇ, ਬਿਲਕੁਲ ਨਿੱਕੇ ਨਿੱਕੇ, ਛੋਟੇ ਛੋਟੇ। ਹਾਂਜੀ, ਆਹ ਪਹਿਲਾਂ ਝੋਟੀ ਦੇ ਵੀਰ ਜੀ, ਪਹਿਲਾਂ ਝੋਟੀ ਥਾਣ ਵੇਖੋ ਕੇਲਿਆਂ ਵਾਲਾ, ਕੇਲਿਆਂ ਵਾਲਾ ਥਾਣ ਲੱਗਾ ਵੇਖੋ।
ਬਿਲਕੁਲ, ਹਾਂਜੀ, ਬਿਲਕੁਲ। ਥਾਣ ਬੜਾ ਪਿਆਰਾ ਲੱਗਿਆ ਬਿਲਕੁਲ।
ਹਾਂਜੀ, ਇਹ ਵੀ ਜੀ ਰਾਤ ਦੀ, ਕੱਲ ਰਾਤ ਦੀ ਸੂਈ ਆ। ਹਾਂਜੀ, ਤਿੰਨ ਚਵਾਈਆਂ ਹੋ ਗਈਆਂ ਇਹਦੀਆਂ, ਆ ਸ਼ਾਮ ਨੂੰ ਚੌਥੀ ਚਵਾਈ ਆ ਵੀਰ ਜੀ।
ਪਹਿਲਾ ਸੂਆ, ਠੀਕ ਹੈ ਜੀ। ਚੌਥੀ ਚਵਾਈ,
ਹਾਂਜੀ, ਹਜੇ ਟਾਈਮ ਵੱਲੋਂ ਇੱਕ ਦਾ ਹੁਣ ਆਪਣਾ ਇੱਕ ਡੇਢ ਵਜਾ ਵਾ।
ਠੀਕ ਹੈ ਜੀ।
ਹਾਂਜੀ, ਆਓ ਵੇਖੋ ਟੇਢੇ ਕੱਟਦੀ ਮਗਰ ਨੀਲੀ ਰਾਵੀ ਦੀ ਕੱਟੀ ਇਹਦੇ ਮਗਰ, ਚਾਰੇ ਖੁਰ ਉੱਤੇ।
ਤਾਂ ਮਗਰ ਕੱਟੀ ਆ ਗਈ ਹੈ, ਕਿਆ ਬਾਤ ਹੈ,
ਹਾਂਜੀ, ਕੱਟੀ ਵੇਖੋ, ਤੇ ਚਾਰੇ ਕੱਟੀ ਦੇ ਖੁਰ ਤੇ ਪੂਛ ਚਿੱਟੀ ਆ ਤੇ ਬਿੱਲੀਆਂ ਅੱਖਾਂ ਕੱਟੀ ਦੀਆਂ ਹੁਣੀ।
ਬਿਲਕੁਲ। ਠੀਕ ਹੈ ਜੀ। ਤੇ ਝੋਟੀ ਵੀ ਨੀਲੀ ਚ ਪੱਖ ਰੱਖ ਗਈ ਹਨਾ।
ਹਾਂਜੀ, ਝੋਟੀ ਵੀ ਨੀਲੀ, ਹਾਂਜੀ ਝੋਟੀ ਵੀ ਨੀਲੀ ਚ ਪੱਖ ਰੱਖਦੀ ਵੀਰ ਜੀ, ਝੋਟੀ ਦੇ ਵੀ ਚਾਰੇ ਖੁਰ ਧੋਤੇ ਆ ਤੇ ਪੂਛ ਵੀ ਚਿੱਟੀ।
ਤਾਂ ਚਵਾਚੂ ਕਿਵੇਂ ਦਾ ਝੋਟੀ ਤੋਂ ਨਿਕਲਿਆ ਵੀਰੇ?
ਚਵਾ ਦੇ ਵੀਰ ਜੀ ਮੋਗਾ ਹੀ ਲੱਗਾ, ਇੱਕ ਨੰਬਰ ਲੱਗਾ ਵੀਰ ਜੀ।
ਇੱਕ ਨੰਬਰ, ਕਿਆ ਬਾਤ ਹੈ।
ਧਾਰਾਂ ਮਾਰ ਕੇ ਦਿਖਾ ਦਾਂਗੇ ਬਾਅਦ ਚ, ਦਿਖਾ ਦਈਏ ਕਿ ਰਹਿੰਦੀ ਏ ਆ, ਦਿਖਾ ਦਈਏ ਵੀਰ ਜੀ ਮੜੀਆਂ ਜੀ ਧਾਰਾਂ ਮਾਰ।
ਠੀਕ ਹੈ ਜੀ, ਵੇਖ ਲਓ ਤੁਹਾਡੀ ਮਰਜ਼ੀ ਹੈ ਵੀਰੇ, ਵਿਖਾ ਦਿਓ। ਤਾਂ ਵੇਖੋ ਵੀਰੇ, ਉਹ ਨੀਲੀ ਰਾਵੀ ਚ ਪੱਖ ਰੱਖ ਗਈ, ਚੰਗੀ ਝੋਟੀ ਆ। ਤਾਂ ਬੱਚਾ ਵੀ ਚੰਗੇ ਸੀਮਨ ਦਾ ਪਾਇਆ। ਬਾਕੀ ਵੀਰੇ ਐ ਚੋੜੇ ਚਾੜੇ ਚਗਾਠੇ ਦੀ ਝੋਟੀ ਆ, ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ, ਬਹੁਤ ਟਾਪ ਦਾ ਪਾਇਆ ਫੜ ਲਿਆ ਲਾਗੀ ਲੈ ਗਿਆ ਪਰੇ ਪਰੇ ਮੇਰਾ ਪੁੱਤ।
ਤਾਂ ਚਵਾ ਵੀਰੇ ਕਹਿੰਦਾ ਵਿਖਾਲ ਦਿੰਨੇ ਆ ਧਾਰਾ ਮਾਰ ਕੇ।
ਜਵਾਬ ਵਿਖਾ ਦੇਣੇ ਬਹੁਤ ਵਧੀਆ ਵੀਰ ਜੀ, ਪਹਿਲਾਂ ਨੂੰ ਇਹਦਾ ਥਾਣੇ ਲੱਗਦਾ ਝੋਟੀ ਦੀ, ਦਿਖਾ ਲਓ ਅੱਖ ਉੱਖ, ਸਿੰਘ ਕੁਆਲਿਟੀ ਵਿਖਾ ਲਓ ਕਿਤੇ ਵੀਰ ਜੀ, ਕਾਹਦੀਆਂ ਹੀ ਬਾਤਾਂ ਵਾਂ ਵੀਰ ਜੀ ਝੋਟੀ ਦੀਆਂ।
ਬਹੁਤ ਚੰਗੀ ਝੋਟੀ ਵੀਰੇ, ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ।
ਤੇ
ਬੱਚਾ ਵੀ ਤਾਂ ਹੀ ਚੰਗੇ ਸੀਮਨ ਦਾ ਪਾਇਆ ਇਹਨੇ ਹਨਾ ਜੀ।
ਬੱਚਾ, ਹਾਂਜੀ ਬੱਚਾ ਵੀ ਚੰਗੇ ਸੀਮਨ ਦਾ ਪਾਇਆ। ਹਾਂਜੀ, ਨੀਲੀ ਰਾਵੀ ਦੇ ਮਗਰ ਵਿੱਚ ਕੱਟੀ ਆ ਦੋਵਾਂ ਦੇ, ਇਹਦੇ ਵੀ ਮਗਰ ਉਦੋਂ, ਉਹਦੇ ਮਗਰ ਉਦੋਂ ਵੀ ਚੜਦੀ ਕੱਟੀ ਦੀ ਨੀਲੀ ਦੀ ਆ, ਪਿਓਰ ਬਰੀਡ ਦੇ।
ਠੀਕ ਹੈ ਜੀ। ਅੱਛਾ, ਉਹ ਵੀ ਉਹਦੇ ਮਗਰ ਵੀ ਕੱਟੀ ਨੀਲੀ ਦੀ।
ਹਾਂਜੀ, ਉਹਦੇ ਮਗਰ ਨੀਲੀ ਦੀ ਕੱਟੀ। ਹਟ ਢਾਈ ਮਲਾਇਆ ਪਰੇ ਤਿਆਰ ਕਰਦੇ ਮੜੀ ਦਾ।
ਠੀਕ ਹੈ ਜੀ।
ਆ ਗਈ ਜੀ,
ਆ ਗਈ ਆ ਗਈ ਵੀਰ ਜੀ, ਆ ਗਈ ਆ।
ਪਸੰਦ ਵੀਰ ਜੀ।
ਮਿੰਟੋ ਮਿੰਟ ਤੇ ਤੁਹਾਨੂੰ ਪਤਾ
ਮਾਰ ਦਿਓ ਤਾਰ।
ਮਾਰੋ ਤਾਰਾ।
ਤਾਜੀ ਤੇ ਰਾਤੀ ਤੇ ਸੂਈ ਆ।
ਤਾਂ ਵੇਖੋ ਵੀਰੇ, ਤਾਜੀ ਸੂਈ ਝੋਟੀ ਸੀ, ਚੈੱਕ ਕਰ ਲਓ।
ਵੇਖੋ ਵੀਰ ਜੀ।
ਕੀ ਬਾਤ ਹੈ, ਬਹੁਤ ਚੰਗਾ ਚਵਾ ਲੱਗਿਆ ਹਨਾ।
ਛੇ ਕੀ ਕੱਢਦੀ ਵੀਰ ਜੀ ਥੱਲੇ।
ਹਾਂਜੀ,
ਕੀ ਬਾਤ ਹੈ, ਮੋਟੀ ਧਾਰ। ਖੋਲੋ ਵੀਰੇ, ਤੋਰੋ।
ਹਾਂਜੀ ਹਾਂਜੀ, ਛੱਡ ਦੇ।
ਤਾਂ ਵੇਖੋ ਵੀਰੇ, ਚਵਾ ਲੱਗਿਆ ਇੱਕ ਨੰਬਰ, ਕੱਦ ਕਾਠ ਪੱਖੋਂ ਵੀ ਸੋਹਣੀ ਝੋਟੀ ਆ।
ਹਾਂਜੀ ਹਾਂਜੀ, ਬਹੁਤ ਸਾਫ ਫੇਸ ਕੁਆਲਿਟੀ ਬਹੁਤ ਸ਼ਾਨਦਾਰ, ਡੱਬੀਦਾਰ ਸਿੰਗ ਆ ਵੀਰ ਜੀ।
ਤਾਂ ਵੀਰੇ ਫੇਸ ਕੁਆਲਿਟੀ ਵੀ ਝੋਟੀ ਦੀ ਸੋਹਣੀ ਆ। ਬਿਲਕੁਲ, ਐ
ਆ ਵੇਖੋ ਡੱਬੀਦਾਰ ਸਿੰਗ ਆ, ਅੱਗੇ ਪਿੱਛੇ ਡੱਬੀਆਂ ਲੱਗੀਆਂ ਸਿੰਗਾਂ ਦੇ ਘੱਟ ਘੱਟ ਕੇ ਤੇ।
ਬਹੁਤ ਚੰਗੀ ਝੋਟੀ ਆ ਵੀਰੇ।
ਹਾਂਜੀ ਹਾਂਜੀ ਹਾਂਜੀ, ਥਣ ਵੇਖੋ ਇਹੋ ਜਿਹਾ ਵੀਰ ਜੀ, ਪਹਿਲੇ ਸੂਏ ਥਣ ਨਹੀਂ ਲਾਉਂਦਾ ਝੋਟੀ ਨੂੰ, ਜਿੱਡਾ ਲੋਕਾਂ ਥਣ ਲੱਗਾ ਨਾ, ਇਹੋ ਜਿਹਾ ਥਣ ਨਹੀਂ ਲਾਉਂਦਾ।
ਕੀ ਬਾਤ ਹੈ, ਥਣ ਥਣ ਬਹੁਤ ਸਪੈਸ਼ਲ ਲੱਗਿਆ ਇਹਨੂੰ।
ਹਾਂਜੀ ਹਾਂਜੀ ਹਾਂਜੀ, ਬਹੁਤ ਸਪੈਸ਼ਲ ਥਣ ਲੱਗਾ।
ਤਾਂ ਬਾਕੀ ਵੀਰੇ ਕੱਦ ਕਾਠ ਵਾਲੀ ਝੋਟੀ ਆ।
ਕੱਦ ਕਾਠ ਬੇਲ ਬਾਲ ਬਹੁਤੀ ਲੰਬੀ ਹੈ ਵੀਰ ਜੀ, ਕੱਦ ਬਹੁਤ ਵਧੀਆ ਸ਼ਾਨਦਾਰ ਝੋਟੀ ਦਾ।
ਬਿਲਕੁਲ, ਸਿੰਗ ਦੀ ਕੁਆਲਿਟੀ ਵੀ ਸੋਹਣੀ ਲੱਗੀ ਹਨਾ।
ਹਾਂਜੀ, ਸਿੰਗ ਦੀ ਕੁਆਲਿਟੀ ਬਹੁਤ ਟੌਪ ਦੀ ਆ। ਕੋਕਾ ਪੀਸ ਲੱਗਾ ਵੀਰ ਜੀ ਜੜ ਜੜ ਕੇ।
ਤਾਂ ਵੇਖੋ ਵੀਰੇ, ਚੈੱਕ ਕਰ ਲਿਓ, ਪਤਲੇ ਚਮਚ ਆ ਗਈ ਨਾ।
ਪਿੰਡੇ ਦੇ ਨਾੜਾਂ ਬਹੁਤ ਬਰੀਕ ਬਰੀਕ ਝੋਟੀ ਦੇ। ਹਾਂਜੀ ਹਾਂਜੀ, ਸਿੱਧੀ ਤੋਰਿਆ ਕਰ, ਤੈਨੂੰ ਕਿੰਨੀ ਵਾਰ ਕਿਹਾ ਸਿੰਘ ਸਿੱਧਾ ਤੋਰੀ ਦਾ ਲੰਮਾ।
ਲੈ ਜੀ, ਲੰਮੀ ਤੋਰ ਦਿਓ। ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਓ, ਸੋਹਣੀ ਝੋਟੀ ਆ, ਮਗਰ ਵੀ ਕੱਟੀ ਆ ਗਈ ਆ। ਕੱਟੀ ਵੀ ਵੀਰੇ ਚੰਗੇ ਸੀਮਨ ਦੀ।
ਹਾਂਜੀ ਹਾਂਜੀ, ਵੇਖੋ ਵੀਰ ਜੀ ਠੰਡੀ ਵੇਖੋ ਝੋਟੀ ਪਹਿਲਾਂ।
ਸੱਬੇ ਗੱਲਾਂ ਪੂਰੀਆਂ ਵੀਰੇ ਦੀਆਂ, ਚਵਾ ਇੱਕ ਨੰਬਰ ਲੱਗਿਆ ਡਾਡਾ ਹਨਾ,
ਵੇਖੋ ਵੀਰ ਜੀ ਚਵਾ ਤੇ ਕਿਤੇ ਡਾਡਾ ਹੀ ਲੱਗਾ ਤੇ ਕਾਹਦੀਆਂ ਹੀ ਗੱਲਾਂ। ਇੱਧਰ ਦੇਖੋ ਭਲਾ ਪਿੱਛੋਂ ਦੀ ਬੈਠੇ ਰਹੋ, ਇੱਧਰ ਦੇਖੋ
ਬਹੁਤ ਸੋਹਣਾ ਚਵਾ ਲੱਗਿਆ ਵੀਰੇ। ਤਾਂ ਵੀਰੇ ਐਵੇਂ ਦਾ ਪਸ਼ੂ ਕਿੱਲੇ ਕਿੱਲੇ ਬੱਝਿਆ ਵੀ ਸੋਹਣਾ ਲੱਗਦਾ ਹਨਾ।
ਆ ਇੱਧਰ ਦੀ ਬੈਠੇ ਰਹੋ ਭਲਾ, ਇੱਧਰ ਦੀ ਬੈਠੇ ਰਹੋ, ਇਹ ਥੋੜਾ ਵੀ ਝੋਟੀ ਨੇ ਕੁਛ ਕਹਿ ਦੇਣਾ। ਹਾਂਜੀ ਹਾਂਜੀ, ਇਹੋ ਜਿਹਾ ਸੋਹਣਾ ਲੱਗਦਾ। ਹਾਂਜੀ ਹਾਂਜੀ ਵੀਰ ਜੀ, ਇਹੋ ਚੀਜ਼ਾਂ ਦਾ ਵੀਰ ਜੀ ਮੁੱਲ ਹੁੰਦਾ, ਅਸੀਂ ਇਹੋ ਚੀਜ਼ਾਂ ਦਾ ਵੀਰ ਜੀ ਮੁੱਲ ਲੈਨੇ ਆ।
ਚਵਾ ਇਹੋ ਨੰਬਰ ਇਹੋ ਇਹੋ ਬਿਲਕੁਲ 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 ਸੋਹਣੀ ਝੋਟੀ ਆ।
ਹਾਂਜੀ, ਇਹੋ ਚੀਜ਼ਾਂ ਤੁਹਾਨੂੰ ਪਤਾ ਮੁੱਲ ਲਈਦਾ ਵਾ। ਆਪਾਂ ਹਜ਼ਾਰ ਪੰਦਰਾਂ ਸੌ ਲੈਣਾ ਨਾ, ਇਹੋ ਚੀਜ਼ਾਂ ਦਾ ਲੈਣਾ ਲਿਆ ਕੇ ਭੈਣ ਭਰਾ ਨੂੰ ਚੰਗੀ ਚੀਜ਼ ਦਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਹਜ਼ਾਰ ਪੰਦਰਾਂ ਸੌ ਲੈਣਾ, ਇਹੋ ਚੀਜ਼ਾਂ ਲੈਣਾ ਕਿ ਕੋਈ ਵੀ ਲਾਮਾ ਨਹੀਂ ਲੈਣਾ।
ਨਾਲੇ ਵੀਰੇ ਤੁਸੀਂ ਵੀ ਪੈਸੇ ਖਰਚ ਗਏ ਹਨਾ, ਪਸ਼ੂ ਤੁਸੀਂ ਵੀ ਇਹ ਹੈ ਕਿ ਸਾਫ ਸੁਥਰਾ ਹੀ ਲੈਣਾ ਹਨਾ, ਤਸੱਲੀ ਨਾਲ।
ਹਾਂਜੀ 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 ਹਾਂਜੀ, ਵੇਖੋ ਵੀਰ ਜੀ। ਹਾਂਜੀ ਹਾਂਜੀ ਹਾਂਜੀ, ਸਾਫ ਸੁਥਰਾ ਲੈਣਾ ਆਪਾਂ, ਤਸੱਲੀ ਕਰਕੇ ਲੈਣੀ ਹੈ ਵੀਰ ਜੀ ਦੋ ਟਾਈਮ ਇਹ ਤਸੱਲੀ।
ਬਿਲ ਬਿਲਕੁਲ ਸੋਹਣੀ ਝੋਟੀ ਆ ਵੀਰੇ।
ਹਾਂਜੀ, ਇੱਧਰ ਦੇਖੋ। ਹਾਂਜੀ ਹਾਂਜੀ ਵੀਰ ਜੀ, ਮਗਰ ਵੀ ਨੀਲੀ ਦੀ ਕੱਟੀ,
ਤਾਂ ਮਗਰ ਵੀ ਇਹਦੇ ਕੱਟੀ ਆ ਗਈ ਵੀਰੇ, ਇੱਕ ਵਾਰੀ ਚੈੱਕ ਕਰ ਲਓ, ਬੱਚਾ ਵੀ ਆਹ
ਬੱਚਾ ਵੇਖੋ ਕਿੱਡਾ ਪਿਆਰਾ।
ਨੀਲੀ ਦਾ ਬੱਚਾ ਆ ਗਿਆ ਵੀਰ ਜੀ।
ਕੱਟੀ ਆ ਗਈ ਹਨਾ।
ਹਾਂਜੀ ਹਾਂਜੀ, ਨੀਲੀ ਦਾ ਬੱਚਾ ਆ ਗਿਆ।
ਵੇਖੋ ਬੱਚਾ ਕਿੱਡਾ ਸੋਹਣਾ।
ਬਹੁਤ ਸੋਹਣਾ ਚੰਗੇ ਸੀਮਨ ਦਾ ਬੱਚਾ ਪਾ ਲਿਆ ਇਹਨੇ ਹਨਾ।
ਹਾਂਜੀ ਹਾਂਜੀ, ਚੰਗੇ ਸੀਮਨ ਦਾ ਬੱਚਾ। ਹਾਂਜੀ ਹਾਂਜੀ ਵੀਰ ਜੀ, ਮੁੱਲ ਤੁਹਾਨੂੰ ਪਤਾ ਆਪਣੇ ਵੀਰ ਜੀ ਨਿੱਕੇ ਨਿੱਕੇ ਹੁੰਦੇ ਇੱਥੇ।
ਤਾਂ ਵੀਰੇ ਮੁੱਲ ਇਹਦਾ ਜੈ ਜੀ।
ਹਾਂਜੀ, ਇਹ ਰਵਾਲਾ ਤਾਂ ਨਿੱਕੇ ਨਿੱਕੇ ਮੁੱਲ ਹੀ ਮਿਲਣੇ ਆ।
ਬਿਲਕੁਲ ਇੱਥੋਂ ਮਿਲਦੇ ਆ ਜਾਇਜ਼।
ਹਾਂਜੀ, ਮੁੱਲ ਵੀ ਜੀ ਹੋਰ ਕੱਢਣ ਦੀ ਭਲਾਂ ਦੇ ਇੱਕ ਲੱਖ ਦਸ ਪੰਦਰਾਂ ਜਿੰਨਾ ਜੋ ਮਰਜ਼ੀ ਕਰ ਲੈਂਦਾ।
ਬਿਲਕੁਲ ਨਾ ਜਾਇਜ਼ ਹੈ ਜੀ।
ਹਾਂ, ਆਪਾਂ ਉਹ ਕਰਨਾ ਨਹੀਂ ਆ। ਹਾਂਜੀ, ਨੱਬੇ ਦੇ ਦਈਏ।
ਕੀ ਬਾਤ ਹੈ,
ਹਾਂਜੀ, ਇਹਦੀ ਝੋਟੀ ਸਪੈਸ਼ਲ ਲੱਭਦੀ ਨਹੀਂ ਜੇ। ਦੇਖੋ
ਦੋ ਛੱਡ ਦੇ ਨੱਬੇ ਯਾਰ, ਸੋਹਣੀ ਝੋਟੀ ਆ।
ਹੋਰ ਕਰ ਦਈਏ, ਪਚਾਸੀ ਦੇ ਦਈਏ,
ਹਾਂਜੀ ਠੀਕ ਹੈ, ਕਰ ਦਿਓ ਮਾਨਤਾਨ ਵਿੱਚੋਂ ਛੋੜ ਛੱਪਾ ਕਰ ਦਿਓ, ਕਰ ਦਿਓ ਜੀ, ਕਰ ਦਿਓ ਜੀ, ਕਰ ਦਿਓ।
ਕਰ ਦਈਏ, ਹੋਰ ਕਰ ਦਈਏ, ਲਾਸਟ ਹੀ ਕਰ ਦਈਏ, ਬਿਆਸੀ ਹਜ਼ਾਰ ਦੇ ਦੇ ਦਈਏ।
ਕੀ ਬਾਤ ਹੈ ਜੀ, ਸਿਰਾ ਹੀ ਹੈ। ਤਾਂ ਬਿਆਸੀ
ਕਰਾਉਣਾ ਦੇ ਮਾਨਤਾਨ ਤੁਸੀਂ ਥੋੜਾ ਹੋਰ ਕਰਾ ਲਓ ਝੋਟੀ, ਪਰ ਇਹ ਲੱਭੂ ਨਾ ਜਿੰਨੇ ਦੀ ਜਿਹੜੇ ਭਾਜਾ ਪਾ ਦੇ ਦੇਣੀ ਆ।
ਬਿਆਸੀ ਚੋਂ
ਕਰਾ ਦੋ, ਕੋਈ ਨਹੀਂ ਮਾਂ ਦਾ ਤੇ
ਆ ਬਿਆਸੀ ਚ ਕਰਾ ਦੋ, ਕਰਾਉਣਾ ਤੁਸੀਂ ਮਾਨਤਾਨ ਕੋਈ ਨਹੀਂ।
ਉਤਲਾ ਦੋ ਛੱਡ ਦਿਓ ਫਿਰ, ਅੱਸੀ ਦੀ ਹਾਂ ਨਾ ਵੀਰੇ,
ਇੱਕ ਹਜ਼ਾਰ ਹੋਰ ਛੱਡ ਦਾਂਗੇ, ਅੱਸੀ ਚ ਇੱਕ ਹਜ਼ਾਰ ਛੱਡ ਦਾਂਗੇ।
ਅੱਸੀ ਚੋਂ ਇੱਕ ਹਜ਼ਾਰ ਛੱਡਣਾ,
ਹਾਂਜੀ, ਭੈਣ ਭਰਾ ਫੋਨ ਆਏ ਫਿਰ ਵੀ ਨਹੀਂ ਮੋੜਦੇ, ਪਤਾ ਨਹੀਂ ਕਿੱਥੇ ਦੇ ਦੇਣੀ ਆ।
ਫਿਰ ਵੀ ਮੋੜ ਦੇ। ਕੀ ਬਾਤ ਹੈ, ਵੇਖੋ ਵੀਰੇ ਚੈੱਕ ਕਰ ਲਿਓ, ਚੰਗੀ ਝੋਟੀ ਹੈ।
ਫੋਨ ਲਾਵੇ ਭੈਣ ਭਰਾ, ਪਰ ਡੰਗਰ ਦਾ ਮੁੱਲ ਲਾਵੇ ਵੀਰ, ਡੰਗਰ ਦਾ ਮੁੱਲ ਲਾਵੇ ਵੀਰ।
ਬਿਲਕੁਲ ਵੀਰੇ, ਤਾਂ
ਹਾਂਜੀ ਹਾਂਜੀ, ਝੋਟੀ ਵੇਖ ਕੇ, ਕੱਦ ਵੇਖ ਕੇ, ਉਤੋਂ ਪੁੱਠਾ ਵੇਖ ਕੇ, ਖੁੱਡਾ ਵੇਖ ਕੇ, ਥਣ ਵੇਖ ਕੇ ਫੇਰ ਕੋਈ ਮੁੱਲ ਲਾਵੇ ਝੋਟੀ ਦਾ।
ਕੁਆਲਿਟੀ ਨਾਲੇ
ਪੂਰੀਆਂ ਸਫਾਈਆਂ ਨੇ ਵੀਰੇ ਹਨਾ।
ਕੁਆਲਿਟੀ ਵਾਲੀ ਦੀ। ਹਾਂਜੀ, ਸਫਾਈ ਵੇਖ ਕੇ ਫੇਰ ਝੋਟੀ ਦਾ ਮੁੱਲ ਲਾਵੇ।
ਤਾਂ ਵੀਰ ਕਹਿੰਦਾ ਕਿ
ਹਾਂਜੀ, ਐਡਾ ਸਪੈਸ਼ਲ ਥਣ ਨਹੀਂ ਜੇ ਲੱਭਦਾ ਵੇਖੋ।
ਹਾਂਜੀ, ਬਹੁਤ ਕੁਆਲਿਟੀ ਦਾ ਝੋਟੀ ਆ।
ਬਿਲਕੁਲ। ਤਾਂ ਵੇਖੋ ਵੀਰੇ, ਉਹ ਵੀਰ ਕਹਿੰਦਾ ਅੱਸੀ ਹਜ਼ਾਰ ਛੱਡ ਦੂੰਗਾ, ਸੋਹਣੀ ਝੋਟੀ ਆ ਵੀਰੇ, ਕੱਦ ਕਾਠ ਵਾਲੀ।
ਹਾਂਜੀ, ਦੋ ਹੀ ਛੱਡ ਦਾਂਗੇ ਵੀਰ ਜੀ ਲਾਸਟ। ਹਾਂ ਹਾਂ, ਸੌ ਰੁਪਇਆ ਛੋੜ ਕਰਾਂਗੇ ਅਠੱਤਰ ਹਜ਼ਾਰ ਚੋਂ।
ਦੋ ਅਠੱਤਰ ਦੀ, ਅਠੱਤਰ ਚੋਂ।
ਹਾਂਜੀ, ਵੇਖੋ ਵੀਰ ਜੀ, ਇਹੋ ਜਿਹੀ ਵੀਰ ਜੀ ਪੈਂਹਠ ਸੱਤਰ ਦੀ ਤੇ ਝੋਟੀ ਤੋਕੜ ਦੇ ਛੱਡੀ ਦੀ ਆ, ਜਿਹੜੀ ਸਫਾਈ ਆ ਝੋਟੀ ਦੀ।
ਠੀਕ ਆ ਵੀਰੇ। ਨਹੀਂ ਬਿਲਕੁਲ ਬਿਲਕੁਲ ਵੀਰੇ। ਤਾਂ ਮੈਂ
ਹਾਂਜੀ, ਹਜੇ ਤੇ ਵੀਰ ਜੀ ਬੋਲਾ ਹੋਣਾ ਇੱਥੇ ਅੱਠ ਸਾਢੇ ਅੱਠ ਨੌ ਕਿਲੋ।
ਬੱਚਾ ਵੀ ਚੰਗੇ ਸੀਮਨ ਦਾ ਆ ਗਿਆ ਇਹਦਾ ਸਟਾਰਟਿੰਗ।
ਹਾਂਜੀ ਹਾਂਜੀ, ਅੱਠ ਸਾਢੇ ਅੱਠ ਨੌ ਕਿਲੋ ਤੋਂ ਬੋਲਾ ਸਟਾਰਟਿੰਗ ਆ। ਹਾਂਜੀ, ਅੱਠ ਕਿਲੋ ਸਟਾਰਟਿੰਗ ਆ।
ਠੀਕ ਆ ਜੀ। ਤਾਂ ਵੇਖੋ ਵੀਰਿਓ, ਅੱਸੀ ਜੋ ਵੀਰ ਕਹਿੰਦਾ ਦੋ ਹਜ਼ਾਰ ਛੱਡ ਦੂੰ, ਬਾਕੀ ਫੋਨ ਲਾ ਲੈਣਾ ਹਨਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਮਗਰ ਬਾਕੀ ਵੀਰ ਜੀ ਕੱਟੀ ਦਾ ਵੀ ਮੁੱਲ ਆ, ਮਗਰ ਨੀਲੀ ਰਾਵੀ ਦੀ ਕੱਟੀ ਉਹਦਾ ਵੀ ਮੁੱਲ ਆ। ਵੇਖੋ ਝੋਟੀ ਦਾ ਚੱਡਾ ਵੇਖੋ, ਥਾਪੀਆਂ ਦੇਣ ਵਾਲਾ।
ਨਹੀਂ ਸੋਹਣੀ ਝੋਟੀ ਵੀਰੇ, ਕੋਈ ਸ਼ੱਕ ਨਹੀਂ, ਪੂਰੀਆਂ ਸਫਾਈਆਂ ਨੇ ਵੀ।
ਹਾਂਜੀ ਹਾਂਜੀ, ਥਾਪੀਆਂ ਵਾਲਾ ਚੱਡਾ। ਹਾਂਜੀ, ਕੇਲੇ ਦਾ ਥਣ ਲੱਗਾ ਵੀਰ ਜੀ ਇਹਨੂੰ।
ਬਿਲਕੁਲ।
ਹਾਂਜੀ ਹਾਂਜੀ ਵੀਰ ਜੀ।
ਤਾਂ ਅਠੱਤਰ ਦੀ ਹੋਈ ਨਹੀਂ ਵੀਰੇ, ਫੋਨ ਜ਼ਰੂਰ ਲਾ ਲਿਓ ਜੀ।
ਹਾਂਜੀ, ਅਠੱਤਰ ਜੀ, ਫੋਨ ਲਾ ਲਿਓ ਜ਼ਰੂਰ ਤੇ ਕਰਦਾਂਗੇ ਮਾਨਤਾ।
ਚੰਗੇ ਪਸ਼ੂ ਹੁੰਦੇ ਆ ਵੀਰੇ ਕੋਲ, ਰੇਟ ਜਾਇਜ਼ ਹੁੰਦਾ, ਤਾਂ ਜੋ ਵਪਾਰੀ ਵੀਰੇ ਖੜਦੇ ਆ ਹਨਾ, ਤਾਂ ਹੀ ਰੇਟ ਜਾਇਜ਼ ਆ।
ਹਾਂਜੀ, ਜਾਇਜ਼ ਹੁੰਦਾ। ਹਾਂਜੀ, ਵੇਚਣ ਵਾਲੇ ਭੈਣ ਭਰਾ ਵੀਰ ਜੀ ਖੜਦੇ ਆ, ਵੇਚਣ ਵਾਲੇ ਖੜਦੇ ਆ ਆਪਣੇ ਕੋਲ। ਹਰ ਵੀਡੀਓ ਭੈਣ ਭਰਾ ਵੇਚਣ ਵਾਲੇ ਖੜਦੇ, ਹੁਣ ਵੀ ਵੇਚਣ ਵਾਲੇ ਮੰਗਣ ਦੇ ਭੈਣ ਭਰਾ।
ਠੀਕ ਆ। ਦੂਜੇ ਨੰਬਰ ਤੇ ਆ ਗਈ ਵੀਰੇ
ਹਾਂਜੀ, ਦੂਜੇ ਨੰਬਰ ਤੇ ਤੋਹਫਾ ਆ ਗਿਆ ਵੀਰ ਜੀ, ਤੋਹਫਾ ਵੇਖੋ ਨੀਲੀ ਦਾ।
ਇਹ ਵੀ ਨੀਲੀ ਰਵੀ ਦੀ।
ਨੀਲੀ ਰਾਵੀ ਜੀ।
ਹਾਂਜੀ, ਇੱਧਰ ਦੇਖੋ ਟੇਢੇ ਹੱਟ ਕੱਟ ਵਾਲੀ ਕੱਟੀ ਤੇ ਦਿਖਾਓ, ਕੱਟੀ ਦਿਖਾ ਲਓ।
ਕਿਆ ਬਾਤ ਹੈ ਜੀ, ਕਿੱਥੋਂ ਲਿਆਂਦੀਆਂ ਵੀਰੇ ਚੁਣ ਚੁਣ ਕੇ?
ਇਹ ਵੀਰ ਜੀ ਆਪਣੇ ਤੇ ਬਾਰਡਰ ਏਰੀਏ ਚ ਲਈ ਹੈ ਵੀਰ ਜੀ, ਬਾਰਡਰ ਏਰੀਏ ਚ ਲਈ।
ਇਹ ਬਾਰਡਰ ਆਪਣੇ ਏਰੀਏ 'ਚ।
ਹਾਂਜੀ, ਰਾਤੀ ਸੂਈ ਹੈ ਵੀਰ ਜੀ ਇਹ ਝੋਟੀ।
ਠੀਕ ਹੈ। ਮਾਨਕੀ ਅੱਖ ਆ ਗਈ, ਟੇਢਾ ਕੱਟ।
ਮਾਨਕੀ ਆ ਕੱਟੀ ਦੀਆਂ ਦੋਵੇਂ ਆ ਵੇਖੋ, ਮਣਕੀਆਂ ਦੋਵੇਂ ਬਿੱਲੀਆਂ ਅੱਖਾਂ ਵਾ ਤੇ ਟੇਢਾ ਕਾਟਾ ਖੁਰ ਧੋਤੇ ਆ, ਪਿਓਰ ਨੀਲੀ ਦੀ ਕੱਟੀ ਇਹਨੂੰ ਆ ਬਹੁਤ ਬਰੀਡ ਮੰਨੀ ਜਾਂਦੀ।
ਠੀਕ ਹੈ ਜੀ। ਤਾਜੀ ਸੂਈ ਆ ਮੈਂ ਹਨਾ ਜੀ?
ਹਾਂਜੀ ਹਾਂਜੀ, ਤਾਜੀ ਰਾਤ ਦੀ ਸੂਈ ਹੈ ਕੱਟੀ ਵੀਰ ਜੀ।
ਬਿਲਕੁਲ ਰਾਤ ਦੀ ਸੂਈ ਆ,
ਆ ਵੀ ਜੀ ਨੀਲੀ ਰਵੀ ਪਿਓਰ ਦੇ।
ਹਾਂਜੀ, ਆਪ ਹੀ ਪਿਓਰ ਨੀਲੀ ਦੇ ਵੀ ਬਾਰਡਰ ਏਰੀਏ ਚ ਲਈ ਇਧਰ।
ਪਿਓਰ। ਬਿਲਕੁਲ ਵੀਰੇ ਬਿਲਕੁਲ।
ਹਾਂਜੀ ਹਾਂਜੀ ਵੀਰ ਜੀ, ਇਹ ਵੀਰ ਜੀ ਪਰਸੋਂ ਅਸੀਂ ਲਈ ਝੋਟੀ ਗੱਭਣ, ਉਹਨਾਂ ਕੱਟੀ ਕਰਕੇ ਰਾਤੀ ਵੀਰ ਜੀ ਮੁੱਕਰ ਗਏ ਬੰਦੇ।
ਖੋਲੋ ਖੋਲੋ ਵੀਰੇ, ਤੋਰਾ ਵਿਖਾਈਏ। ਅੱਛਾ ਜੀ, ਅੱਛਾ ਜੀ, ਅੱਛਾ ਅੱਛਾ ਜੀ,
ਘਰ ਵਾਲੇ ਮੁੱਕਰ ਗਏ।
ਹਾਂਜੀ, ਘਰ ਵਾਲੇ ਮੁੱਕਰ ਗਏ, ਜਨਾਨੀਆਂ ਦੀ ਮੁੱਕਰ ਗਈ, ਕਹਿੰਦੀ ਇਹਨੇ ਕੱਟੀ ਦੇਤੀ, ਅਸੀਂ ਮੈਂ ਹੀ ਨਹੀਂ ਦੇਣੀ।
ਅੱਛਾ ਜੀ, ਅੱਛਾ ਅੱਛਾ ਜੀ।
ਹਾਂਜੀ, ਇਧਰ ਬਾਰਡਰ ਏਰੀਆ।
ਚੰਗੇ ਸੀਮਨ ਦਾ ਬੱਚਾ ਪਾ ਲਿਆ ਨਾ।
ਹਾਂਜੀ, ਚੰਗੇ ਸੀਮਨ ਦਾ ਬੱਚਾ ਪਾਇਆ ਨਾ ਇਹਨੇ, ਤੇ ਉਹ ਰਾਤੀ ਕਹਿੰਦੇ ਦੇਣੀ ਨਹੀਂ ਆ, ਪਰਸੋਂ ਗੱਭਣ ਲਈ ਸੀ ਮੈਂ।
ਠੀਕ ਹੈ। ਗੱਭਣ ਲਈ ਸੀਗੀ
ਹਾਂਜੀ ਹਾਂਜੀ, ਉਹ ਤੇ ਆਂਦੀ ਅੱਗੇ ਅਸੀਂ ਘਰ ਤੀਜੇ ਸੂਏ ਸੂਈ ਆ, ਦੋ ਦੋ ਸੂਏ ਆਂਦੇ ਸੀ, ਤੇਰਾਂ ਚ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਚ ਆਇਆ, ਤੇਰਾਂ ਚੌਦਾਂ ਕਿਲੋ ਚ ਆਇਆ ਉਹਨਾਂ ਨੇ।
ਆ ਤੀਜਾ ਸੂਆ। ਠੀਕ ਹੈ ਜੀ, ਠੀਕ ਆ ਵੀਰੇ,
ਹਾਂਜੀ, ਦੋ ਸੂਏ ਸੂਈ, ਤੀਜੇ ਸੂਏ ਅਤਕਾ ਫੇਰ ਸੂਈ ਹੈ ਜੀ।
ਠੀਕ ਹੈ।
ਉਹ ਆਂਦੇ ਆ ਦਿੰਦੀ ਹਰ ਸੂਏ ਕੱਟੀਆਂ ਹੀ ਆ, ਦਿੰਦੀ ਇਹਦੇ ਨਾਲ ਦੀਆਂ।
ਕੱਟੀਆਂ ਤੁਸੀਂ ਤਾਂ ਅੱਗੇ ਕਹਿੰਦੇ ਪਏ ਵੀ ਕੱਟੀਆਂ ਜਾਂਦੀ ਹਰ ਸੂਏ ਨੀਲੀ ਰਾਵੀ, ਕਿਉਂ ਪਿਓਰ ਆ ਨਾ ਆਪ ਵੀਰੇ, ਪਤਲੇ ਚੰਮ ਚ ਆ।
ਹਾਂਜੀ, ਕੱਟੀਆਂ ਦਿੰਦੀ ਆ, ਦਿੰਦੀ ਵੀ ਨੀਲੀ ਰਾਵੀ ਦੀਆਂ ਕੱਟੀਆਂ ਵੀਰ ਜੀ। ਹਾਂਜੀ ਆਪ, ਹਾਂਜੀ ਹਾਂਜੀ, ਪਤਲੇ ਚੰਮ ਚ ਆ, ਪਿਓਰ ਨੀਲੀ ਦੀ। ਮੈਂ ਵੇਖੋ ਅੱਧੀਆਂ ਅੱਧੀਆਂ ਲੱਤਾਂ ਵੀਰ ਜੀ ਚਿੱਟੀਆਂ, ਚਾਰੇ ਵੀਰ ਜੀ ਲੱਤਾਂ ਤੇ ਅੱਧੀਆਂ ਅੱਧੀਆਂ ਧੋਤੀਆਂ, ਪੂਛ ਵੇਖੋ, ਦਾ ਮੱਥਾ ਵੇਖੋ ਟੇਢਾ ਕਾਟੇ ਦਾ ਵੀ।
ਬਿਲਕੁਲ, ਬਹੁਤ ਚੰਗੀ ਮੈਂ ਵੀਰੇ, ਲੇਵੇ ਖੁੱਲੇ ਦੀ ਮਾਲਕ ਆ ਹਨਾ, ਥਣ ਭਾਂਡੇ ਖੁੱਲੇ ਦੀ ਮਾਲਕ ਆ।
ਹਾਂਜੀ ਹਾਂਜੀ, ਬਹੁਤ ਸ਼ਾਨਦਾਰ। ਇੱਧਰ ਦੇਖੋ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਵੇਖੋ। ਹਾਂਜੀ ਹਾਂਜੀ, ਥਾਣੇ ਵੇਖੋ ਕਿੱਡਾ ਸਪੈਸ਼ਲ ਲੱਗਾ। ਇੱਧਰ ਦੇਖੋ ਵੀਰ ਜੀ, ਸ਼ਾਮਾਂ ਤੱਕ ਸਾਰੀਆਂ ਵੱਧਰ ਉੱਧਰ ਕੱਢਦੀ ਆ।
ਬਿਲਕੁਲ। ਅੱਛਾ ਜੀ,
ਹਾਂਜੀ ਹਾਂਜੀ, ਹੁਣ ਤੇ ਵੀਰ ਜੀ ਤੁਹਾਨੂੰ ਪਤਾ ਚੋਕ ਜਾਣੀ, ਆਪਾਂ ਪਸ਼ੂ ਲਾ ਲਿਆਂਦੇ ਆ ਤੇ ਉਸੇ ਤੁਹਾਨੂੰ ਆਪਾਂ ਵੀਡੀਓ ਪਾਤੀ ਆ।
ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੋ, ਨੀਲੀ ਰਾਵੀ 'ਚ ਮੈਂ ਆ ਗਈ ਆ, ਬੱਚਾ ਵੀ ਪਿਓਰ ਪਾ ਲਿਆ ਇਹਨੇ।
ਹਾਂਜੀ, ਕੱਟੀ ਦਿਖਾ ਲਓ ਵੀਰ ਜੀ, ਕੱਟੀ ਦਿਖਾ ਲਓ ਤੁਸੀਂ, ਬੱਚਾ ਦਿਖਾ ਲਓ ਤੁਸੀਂ ਇਹਦਾ ਵੀ, ਕੱਟੀ ਦਾ ਮਹਿੰਦਾ।
ਬਿਲਕੁਲ ਸੋਹਣੀ ਕੱਟੀ ਆ ਗਈ ਆ।
ਹਾਂਜੀ ਹਾਂਜੀ,
ਤੋਹਫਾ।
ਤਾਂ ਵੀਰੇ ਮੈਂ ਇਹਦੇ ਥਣ ਥੁਣ ਵੀ ਐ ਸੋਹਣੇ ਲੱਗੇ ਆ,
ਥਾਨ ਹਾਂਜੀ, ਕੇਲਾ ਤੇ ਕੇਲ ਥਾਨ ਬਹੁਤ ਸ਼ਾਨਦਾਰ ਲੱਗੇ।
ਤਾਂ ਪੂਰੀਆਂ ਨਿਸ਼ਾਨੀਆਂ ਨੀਲੀ ਰਾਵੀ ਦੀਆਂ।
ਓਨੀ ਵੇਖੋ ਵੀਰ ਜੀ, ਓਨੀ ਮਹੀਂ ਦੀ ਗਾੜ ਹੋਊ ਤੇ ਓਨੀ ਪਛਾੜ ਹੋਊਗੀ। ਵੇਖੋ ਥਣ ਦਿਖਾ ਲਓ ਕਿੱਡਾ ਸਪੈਸ਼ਲ ਆ।
ਉਹ ਨਹੀਂ ਗਾਣ ਦੋਨੇ ਪਛਾਣ ਵੇਖੋ।
ਬਿਲਕੁਲ ਹੈ ਵੀ ਵੀਰੇ ਪਤਲੇ ਚੰਮ ਚ ਆ ਗਈ ਹਨਾ ਜਮਾਂ।
ਹਾਂਜੀ ਹਾਂਜੀ ਵੀਰ ਜੀ, ਪਤਲੇ ਚੰਮ ਦਾ ਕਾਗਜ਼ ਵਰਗਾ ਪਿੰਡਾ ਵੀਰ ਜੀ।
ਬਿਲਕੁਲ ਦੁੱਧ ਵਾਲੀ ਮੈਂ ਆ ਹਨਾ।
ਹਾਂਜੀ, ਆ ਵੇਖੋ ਨਾੜਾਂ ਦਿਖਾ ਲਓ ਪਿੰਡੇ ਤੇ, ਬਹੁਤ ਸ਼ਾਨਦਾਰ ਲੱਗੀਆਂ।
ਠੀਕ ਹੈ ਜੀ,
ਹਾਂਜੀ ਹਾਂਜੀ, ਇਹੋ ਜਿਹੇ ਵੀਰ ਜੀ ਲੋਕ ਪਸ਼ੂ ਬਹੁਤ ਘੱਟ ਵੇਚਦੇ ਆ, ਤੇ ਆਪਾਂ ਨੇ ਇਹੋ ਜਿਹੀ ਇਹੋ ਜਿਹੀ ਦੀ ਡਿਮਾਂਡ ਬੜੀ ਆ, ਬਹੁਤ ਡਿਮਾਂਡ ਹੈ ਨੀਲੀ ਰਵੀ ਦੀ ਵੀਰ ਜੀ।
ਬਿਲਕੁਲ ਬਿਲਕੁਲ ਬਿਲਕੁਲ। ਨਾਲੇ ਵੀਰੇ ਆਪਣੇ ਆਟਾ ਏਰੀਏ 'ਚ ਤੇ ਜ਼ਿਆਦਾ ਇਹੀ ਮੈਂ ਨਿਕਲਦੀ ਨੀਲੀ ਰਾਵੀ ਦੀ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਬਾਰਡਰ ਹੀ। ਹਾਂਜੀ ਹਾਂਜੀ ਵੀਰ ਜੀ, ਬਾਰਡਰ ਹੀ ਸਾਡੀ ਥੋੜੀ ਜ਼ਿਆਦਾ ਇਹੋ ਮਿਲਦੀ ਆ।
ਬਿਲਕੁਲ ਵੀਰੇ।
ਹਾਂਜੀ ਹਾਂਜੀ ਵੀਰ ਜੀ, ਬਾਕੀ ਪਿੰਡੇ ਦੇ ਬਹੁਤ ਸ਼ਾਨਦਾਰ ਨਾੜਾਂ ਲੱਗੀਆਂ ਝੋਟੀ ਦੇ।
ਤਾਂ ਵੇਖੋ ਵੀਰੇ ਚੰਗੀ ਮੈਂ ਆ।
ਤਾਂ ਵੀਰੇ ਮੁੱਲ ਇਹਦਾ?
ਮੋਲੇ ਦਾ ਤੁਹਾਨੂੰ ਪਤਾ ਆਪਣਾ ਵੀਰ ਜੀ ਨਿੱਕਾ ਜਿਹਾ ਹੀ ਆ।
ਹਾਂਜੀ
ਆਪਾਂ ਇਹ ਨਹੀਂ ਵੀ ਕੱਟੀ ਨੀਲੀ ਰਾਵੀ ਦੀ ਤੇ ਮਹੀਂ ਨੀਲੀ ਰਾਵੀ ਤੇ ਇੱਕ ਪੰਦਰਾਂ ਮੰਗ ਲਾਂਗੇ, ਆਪਾਂ ਉਹਨਾਂ ਦਾ ਮੰਗਣਾ ਨਹੀਂ।
ਹਾਂਜੀ, ਨਹੀਂ ਜੈ ਜੀ।
ਹਾਂਜੀ, ਤਾਂ ਕੱਟੀ ਕਰਕੇ ਤੇ ਮਹੀਂ ਗੱਲ ਨੀਲੀ ਰਾਵੀ ਦੀ ਆ, ਮਹੀਂ ਵੀ ਨੀਲੀ ਰਾਵੀ ਦੀ ਆ, ਜੋੜਾ ਨੀਲੀ ਰਾਵੀ ਦੇਣ ਡੇ ਆ।
ਹਾਂਜੀ, ਬਿਲਕੁਲ
ਹਾਂਜੀ ਹਾਂਜੀ, ਜਿਹੜੇ ਬਰੀਡਰ ਵੀਰ ਨੂੰ ਪਤਾ ਵਾ ਵੀਰ ਜੀ, ਉਹਨੇ ਮਹੀਂ ਨੂੰ ਹੱਥ ਪਾਣਾ ਮਿੰਟੋ ਮਿੰਟ।
ਬਿਲਕੁਲ ਵੀਰੇ, ਕਿਉਂਕਿ ਬੱਚੇ ਵੀ ਚੰਗੇ ਸੀਮਨ ਦਾ ਪਸ਼ੂ ਉਹੀ ਪਾਉਂਦਾ ਜਿਹੜਾ ਨਸਲ ਦਾ, ਹਨਾ?
ਹਾਂਜੀ ਹਾਂਜੀ, ਤੇ ਆਪਾਂ ਆ ਚੁੱਕ। ਹਾਂਜੀ, ਨਸਲ ਦਾ ਵਾ, ਹਾਂਜੀ ਹਾਂਜੀ, ਦਿੰਦੀ ਐ ਇਸ ਵੇ ਕੱਟੀਆਂ ਵੀਰ ਜੀ, ਉਹਨੂੰ ਦੱਸਿਆ ਹੈਗਾ ਕਿ ਉਹ ਭੈਣ ਨਾ ਮੁੱਕਰ ਗਈ, ਕਹਿੰਦੀ ਮੈਂ ਮਹੀਂ ਨਾਲ ਸੌਦਾ ਕਰਕੇ ਨਹੀਂ ਦੇਣੀ ਹੁਣ।
ਨਸਲ ਦੇ, ਬਿਲਕੁਲ ਨਸਲ ਦੀ ਮੈਂ ਬਿਲਕੁਲ।
ਤੇ ਕਿਹਾ ਵੀ ਨਹੀਂ ਹੁਣ ਭੈਣਾ ਹੀ ਤੇਰੇ ਅੱਜ ਸੌਦਾ ਕੀਤਾ, ਉਹ ਸਾਈ ਦਿੱਤੀ ਆ ਤੇ ਕੱਟੀ ਦੇਤੀ, ਤੇ ਫਿਰ ਕੀ ਆ, ਇਹਦੀ ਸਾਡੀ ਕਿਸਮਤ ਆ, ਕੋ ਭੈਣ ਭਰਾਵਾਂ ਦੀ ਕਿਸਮਤ ਜਿਹਨਾਂ ਖਰੀਦਣੀ ਆ ਵੀ ਕੱਟੀ ਦੇਣੀ ਕੱਟਾ ਦੇਣਾ ਇਹਨੇ।
ਅੱਛਾ ਹਾਂਜੀ, ਠੀਕ ਹੈ। ਹਾਂ ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਵੀਰ ਜੀ, ਆਪਾਂ ਨਾ ਕੋਈ ਇੱਕ ਦਸ ਨਾ ਕੋਈ ਇੱਕ ਪੰਦਰਾਂ, ਇਹ ਨੱਬੇ ਹਜ਼ਾਰ ਦੀ ਵੀਰ ਜੀ ਝੋਟੀ ਦੇ ਦੀ ਆ।
ਹਾਂਜੀ, ਨੱਬੇ ਦੀ, ਠੀਕ ਹੈ ਵੀਰੇ।
ਹਾਂਜੀ, ਨੱਬੇ ਦੀ ਸਿਰਫ। ਹਾਂਜੀ ਹਾਂਜੀ, ਕਰ ਦਾਂਗੇ ਵੀਰ ਜੀ, ਦੋ ਹਜ਼ਾਰ ਤੱਕ ਕਰ ਦਈਏ।
ਮਾਨਤਾਨ ਦੋ ਛੱਡ ਦੀ, ਅਠਾਸੀ ਦੀ, ਹਨਾ?
ਹਾਂਜੀ, ਅਠਾਸੀ ਦੇ ਦਈਏ।
ਤਾਂ ਵੇਖੋ ਵੀਰੇ, ਰੇਟ ਵੀਰ ਦਾ ਚੈੱਕ ਕਰ ਲਓ, ਪਚਾਸੀ ਹਜ਼ਾਰ ਦੀ।
ਜੈਸ ਨੌ ਪਚਾਸੀ ਦੀ, ਸੌ ਰੁਪਇਆ ਸਿਰਫ ਛੋੜ ਕਰਨੀ ਪਚਾਸੀ ਚੋਂ। ਉਹੀ ਭੈਣ ਭਰਾ ਫੋਨ ਲਾਵਾ ਜਿਹੜਾ ਪਚਾਸੀ ਦੀ ਦੇਣੀ।
ਖੋਲੀ ਵੀਰੇ ਇੱਕ ਤੋਰਾ ਵਿਖਾਈਏ।
ਇੱਕ ਰਾ ਖੋਲ ਕੇ ਤੇ ਤੋਰਾ ਦਿਖਾ ਦੇ ਝੋਟੀ ਦਾ।
ਵੇਖੋ ਵੀਰੇ, ਤੋਰਾ ਚੈੱਕ ਕਰਿਓ ਇੱਕ ਵਾਰੀ।
ਹਾਂਜੀ, ਨਾਲੇ ਵੀਰ ਜੀ ਬੋਲਾ ਪੀਵੇ ਕੋ ਜਾ ਕੇ ਬੋਲਾ।
ਬਿਲਕੁਲ ਬਿਲਕੁਲ, ਤੋਰ ਦੇ ਵੀਰੇ।
ਤੋਰਦੀ ਵੀਰ ਜੀ। ਇਹਦਾ ਕਰਨਾ।
ਤਾਂ ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਮੈਂ ਆ ਗਈ ਨੀਲੀ ਰਾਵੀ ਦੀ, ਕਿਆ ਬਾਤ ਆ, ਮਾਨ ਕੀ ਆਖਾਂ ਮੈਂ ਦੀ। ਤਾਂ ਬਾਕੀ ਵੀਰੇ ਲੇਵਾ ਚੈੱਕ ਕਰ ਲਿਓ। ਤਾਂ ਬਾਕੀ ਵੀਰੇ ਕਿੱਦਾਂ ਇਹਦਾ ਲੇਵਾ ਵਾ, ਤਾਂ ਗਾੜੀ ਦੁੱਧ ਤੇ ਫਿਰ ਸੇਵਾ ਦਾ, ਹਨਾ?
ਹਾਂਜੀ ਹਾਂਜੀ ਵੀਰ ਜੀ, ਦੁੱਧ ਦਾ। ਹਾਂਜੀ ਵੀ ਦੁੱਧ ਨੇ।
ਕਿਉਂਕਿ ਹੁਣ ਇਹਨੇ ਆਪਣਾ ਆਪ ਤਾਂ ਵਿਖਾਤਾ।
ਹਾਂਜੀ ਹਾਂਜੀ, ਦੁੱਧ ਬਹੁਤ। ਹਾਂਜੀ, ਆਪਣਾ ਆਪ ਖਾਤਾ, ਬਾਕੀ ਸੇਵਾ ਵੀਰ ਜੀ ਭੈਣ ਭਰਾ ਦੀ ਆਪਣੀ।
ਬਿਲਕੁਲ।
ਹਾਂਜੀ ਵੀਰ ਜੀ, ਆਪਾਂ ਤੇ ਉਹਨੇ ਏੜੀ ਏੜੀਆਂ ਬਾਲਟੀਆਂ ਦੁੱਧ, ਉਹਨੇ ਆਂਟੀ ਨੇ ਏਡਾ ਤਗੜਾ ਗੜਵਾ ਰੱਖਿਆ ਸੀ ਚੋਣ ਵਾਸਤੇ।
ਹਾਂਜੀ,
ਹਾਂਜੀ, ਹਾਂ ਹਾਂ, ਆ ਗੜਵੇ ਚ ਜਾਂਦੇ
ਸਾਡੇ ਆਪਣੇ ਇੱਧਰਲੇ ਏਰੀਏ 'ਚ ਉਵੇਂ ਚ ਆਉਂਦੇ ਹਨਾ?
ਗੜਵੇ ਜਾਂਦੇ ਗੜਵੇ।
ਆਪਣਾ ਬਾਰਡਰ ਏਰੀਏ 'ਚ, ਉਹਨਾਂ ਨੇ ਗੜਵਾ ਰੱਖਿਆ ਚੋਣ ਵਾਸਤੇ, ਵਾਹ ਏਡਾ ਤਗੜਾ ਤਸਲਾ ਜਿਹਾ।
ਬਿਲਕੁਲ, ਦੁੱਧ ਵਾਲੇ ਬਿਲਕੁਲ ਉਹਨਾਂ 'ਚ ਚੋਂਦੇ ਆ।
ਆਂਦੀ ਮੈਂ ਇੱਥੇ ਚੋਣੀ ਆ। ਹਾਂ ਹਾਂਜੀ, ਇੱਥੇ ਚੋਣੀ।
ਬਿਲਕੁਲ
ਹਾਂਜੀ ਹਾਂਜੀ, ਇਹਦੀਆਂ ਪਿਛਲੇ ਸੂਬੇ ਦੀਆਂ ਦੋ ਕੱਟੀਆਂ ਬਹੁਤ ਚੰਗੀਆਂ, ਉਹਨਾਂ ਨੇ ਮਜਬੂਰੀ ਖਾਤਰ ਤੁਹਾਨੂੰ ਪਤਾ ਇੱਧਰ ਪਾਣੀ ਪੁਣੀ ਆ ਸਾਡੇ ਇੱਧਰ ਬਾਰਡਰ ਏਰੀਏ 'ਚ, ਉਹਦੇ ਕਰਕੇ ਉਹਨੂੰ ਵੇਚਣੀ ਪੈ ਗਈ ਝੋਟੀ।
ਬਿਲਕੁਲ ਵੀਰੇ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਵੀਰ ਜੀ, ਮਜਬੂਰੀ ਖਾਤਰ ਤੁਹਾਨੂੰ ਦੱਸ ਪਸ਼ੂ ਲੋਕ ਦਿੰਦੇ, ਹਜਾ ਪਸ਼ੂ ਵੇਚਦਾ ਨਹੀਂ ਕੋਈ ਭੈਣ ਭਰਾ ਬਰੀਡਰ ਵਾਲੇ।
ਤਾਂ ਬਾਕੀ ਵੀਰੋ, ਬਿਲਕੁਲ, ਤਾਂ ਬਾਕੀ ਵੀਰਿਓ ਸਾਫ ਸੁਥਰਾ ਪਸ਼ੂ ਬੜਾ ਘੱਟ ਮਿਲਦਾ, ਹਨਾ?
ਹਾਂਜੀ ਹਾਂਜੀ ਹਾਂਜੀ, ਉਹ ਘੱਟ ਲੱਭਦਾ। ਹਾਂਜੀ ਹਾਂਜੀ, ਘੱਟ ਲੱਭਦਾ ਜੀ।
ਤਾਂ ਵੀਰੇ
ਵੇਖੋ ਗਾਈਆਂ ਚੱਫ ਵਾਂਗੂ ਬਣੀ ਪਈ ਆ, ਹਜੇ ਸ਼ਾਮ ਤੱਕ ਬਾਨੀ ਵਿੱਚ ਚੋਕ ਲੈਂਦੀ ਆ।
ਬਿਲਕੁਲ ਬਿਲਕੁਲ ਵੀਰੇ।
ਹਾਂਜੀ ਵੀਰ ਜੀ, ਸਾਢੇ ਤਿੰਨ ਚਾਰ ਕਿਲੋ ਬੋਲਾ ਸਵੇਰੇ ਜੀ ਖਾਲੀ ਕਰਕੇ ਲੈਂਦਾ।
ਤਾਂ ਤਾਂ ਵੇਖੋ ਵੀਰਿਓ, ਤੁਸੀਂ ਇੱਥੇ ਦੂਰੋਂ ਚੱਲ ਕੇ ਵੀ ਆਉਂਦੇ ਹੋ, ਤੁਸੀਂ ਇਹੋ ਜਿਹਾ ਪਸ਼ੂ ਛੱਡ ਕੇ ਨਹੀਂ ਜਾਂਦੇ, ਕਿਉਂਕਿ ਸਫਾਈਆਂ ਬਹੁਤ ਨੇ, ਨਸਲ ਆ।
ਹਾਂਜੀ ਹਾਂਜੀ, ਛੱਡ ਕੇ ਨਹੀਂ ਜਾਂਦੇ। ਸ਼ਾਨਦਾਰ ਆ, ਸਫਾਈ ਬਹੁਤ ਆ। ਹਾਂਜੀ ਹਾਂਜੀ, ਕਿ ਇਹ ਗੱਲੋਂ ਨਸਲ ਨਸਲ ਦਾ ਮੁੱਲ ਆ, ਬਰੀਡ ਦਾ ਵੀ ਜੀ ਮੁੱਲ ਆ।
ਬਿਲਕੁਲ। ਤਾਂ ਬੱਚਾ ਵੀ ਤਾਂ ਹੀ ਵੀਰੇ ਚੰਗੇ ਸੀਮਨ ਦਾ ਪਾ ਗਈ, ਹਨਾ?
ਹਾਂਜੀ ਹਾਂਜੀ ਹਾਂਜੀ, ਚੰਗਾ। ਹਾਂਜੀ, ਤੁਹਾਨੂੰ ਵੀ ਜੀ ਅੜੀ ਅੜੀਆਂ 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 ਦੀਆਂ ਕੱਟੀਆਂ ਝੋਟੀਆਂ ਦੋ ਬਹੁਤ ਸ਼ਾਨਦਾਰ ਆ ਉਹਨਾਂ ਦੇ ਘਰੇ, ਉਹ ਟੌਪ ਦੀਆਂ ਕੱਟੀਆਂ ਦਿੰਦੇ।
ਆਪ ਨਸਲ ਆ। ਠੀਕ ਆ ਜੀ, ਠੀਕ ਆ ਜੀ। ਨਾਲੇ ਵੀਰੇ ਪਤਾ ਗੱਲ ਹੁੰਦੀ ਆ, ਜਿਹੜਾ ਪਸ਼ੂ ਹਰ ਵਰਿਆ ਹੋਵੇ ਨਾ, ਉਹ ਚਲੋ ਕਿੱਦਾਂ ਤੁਹਾਨੂੰ ਤੁਸੀਂ ਦੱਸਦੇ ਪਏ ਆ, ਵੇਚਣ ਨੂੰ ਜੀ ਨਹੀਂ ਕਰਦਾ
ਹਾਂਜੀ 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 ਹਾਂਜੀ, ਉਹ ਦਿੰਦੇ ਕੱਟੀਆਂ। ਹਾਂਜੀ ਹਾਂਜੀ, ਨਹੀਂ ਕਰਦਾ ਨਹੀਂ, ਉਹ
ਵੇਖ ਜੀ ਨਹੀਂ
ਗਾਹਕ ਦਾ, ਹਨਾ?
ਮਜਬੂਰੀ ਖਾਤਰ ਉਹਨੇ ਚਲੋ ਵੇਚੀ
ਨਹੀਂ ਵੇਚਦੇ।
ਮਜਬੂਰੀ।
ਜੀ। ਹਾਂਜੀ ਹਾਂਜੀ ਹਾਂਜੀ
ਬਿਲਕੁਲ। ਤਾਂ ਹਰ ਵਰਿਆ ਪਸ਼ੂ ਤਾਂ ਤੇ ਬਾਕੀ ਵੀਰੇ ਸੋਹਣੀ ਮੈਂ ਆ, ਨਸਲ ਆ।
ਹਾਂਜੀ ਹਾਂਜੀ, ਨਸਲ ਆ, ਬਾਕੀ ਥਾਣ ਕੁਆਲਿਟੀ ਬਹੁਤ ਸਾਫ ਆ, ਸ਼ਾਨਦਾਰ।
ਤਾਂ ਹੁਣ ਤਾਂ ਬੋਲੇ ਤੇ ਹਜੇ, ਹਨਾ?
ਹਾਂਜੀ, ਅੱਜ ਤੇ ਬੋਲਾ ਵੀਰ ਜੀ।
ਰਾਤ ਦੀ ਸੂਈ ਆਖਣ ਤੇ ਰਾਤੀ ਸੂਈ, ਠੀਕ ਆ।
ਹਾਂਜੀ, ਅੱਜ ਸਾਡੇ ਵਿੱਚ ਥਾਣ ਚੱਕ ਪਾਸਾ। ਹਾਂ, ਰਾਤੀ ਸੂਈ ਹੈ ਵੀਰ ਜੀ।
ਤਾਂ ਵੀਰੇ ਮੁੱਲ ਹਾਂ ਨਾ ਪਚਾਸੀ, ਕਿਆ ਬਾਤ ਹੈ, ਬਹੁਤ ਸੋਹਣਾ ਰੇਟ ਆ ਵੀਰ ਦਾ।
ਹਾਂਜੀ, ਪਚਾਸੀ ਆ ਸੁਣਾ। ਹਾਂਜੀ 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 ਹਾਂਜੀ।
ਤਾਂ ਹੀ ਤਾਂ ਵੀਰੇ ਦੂਜੇ ਦਿਨ ਵੀਡੀਓ ਪੈਂਦੀ, ਹਨਾ? ਤੀਜੇ ਨੰਬਰ ਤੇ ਆ ਗਈ ਵੀਰੇ ਝੋਟੀ।
ਤੀਜੇ ਨੰਬਰ ਤੇ ਗੱਬਣ ਝੋਟੀ ਹੈ ਵੀਰ ਜੀ, ਦੂਜਾ ਸੂਆ ਵਾ, ਇਹ ਦਿਨ ਅੱਠ ਦਾ ਕਰਦੀ, ਬਿੰਦੀਆਂ ਵਾਲਾ ਚੱਡਾ ਵਾ ਦਾ।
ਠੀਕ ਆ ਜੀ, ਬਿੰਦੀਆਂ ਵਾਲਾ ਗਿਆ ਏ, ਲੇਵੇ ਦੀ ਬਹੁਤ ਸਾਫ਼ ਹੈ ਵੀ।
ਹਾਂਜੀ, ਬਿੰਦੀਆਂ ਚੱਡਾ, ਹਜੇ ਹਫਤਾ ਖੜ। ਹਾਂ ਹਾਂਜੀ, ਬਹੁਤ ਸ਼ਾਨਦਾਰ ਬਣਨੀ ਇਹਦੇ ਇਹਦੇ ਇਸ ਤਰ੍ਹਾਂ ਬਣਨੀ ਇਹਦੇ, ਹਜੇ ਦਿਨ ਦਾ ਕੱਢ ਜਾਣੀ ਝੋਟੀ ਨੇ।
ਠੀਕ ਹੈ, ਸੋਹਣੀ ਝੋਟੀ ਆ।
ਖੋਲ ਖੋਲ ਦਿਖਾ।
ਲੈ ਜੂ ਇਹ ਦਿਨ ਦਾ, ਫਿਰ ਤਾਂ ਬਹੁਤ ਬਣੂ, ਹਨਾ?
ਹਾਂਜੀ, ਦਿਨ ਦਾ ਕੱਢ ਜਾਣੀ ਤੇ ਲਾਣੇ ਤੋਲਿਆ ਦਾ।
ਤਾਂ ਬਾਕੀ ਵੀਰੇ ਲੇਵਾ ਚੈੱਕ ਕਰੋ, ਕੀ ਕਹਿਣੇ ਆ।
ਹਾਂਜੀ ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਬਹੁਤ ਝੋਟੀ ਦੀ, ਕਾਗਜ਼ ਵਰਗਾ ਪਿੰਡਾ, ਸਾਂਭੀ ਨਹੀਂ ਗਈ,
ਬਿਲਕੁਲ।
ਸਿੰਘੀ ਖੜਾ ਸਿੰਘ
ਪਾਣੀ ਦੇ ਇਲਾਕੇ ਤੋਂ ਲੈਂਦੀ ਹੈ ਵੀਰ ਜੀ।
ਠੀਕ ਹੈ ਜੀ,
ਇੱਧਰ ਸਾਡੇ ਪਾਣੀ ਪੁਣੀ ਆ ਤੇ ਪਾਣੀ ਕਰਕੇ ਇੱਧਰ ਇਲਾਕੇ ਤੇ ਲੈਂਦੀ ਆ, ਇਹਦਾ ਸਾਂਭੀ ਨਹੀਂ ਗਈ।
ਬਿਲਕੁਲ ਸੋਹਣੀ ਝੋਟੀ ਆ। ਵੇਖੋ ਵੀਰੇ ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਤਾਂ ਬਾਕੀ ਵੀਰੇ ਲੇਵਾ ਚੈੱਕ ਕਰ ਲਓ।
ਹਾਂਜੀ ਹਾਂਜੀ, ਹਾਂ ਨਾੜੂ ਖਾ ਲਈ। ਲੇਵਾ ਹਾਂਜੀ ਬਹੁਤ ਸ਼ਾਨਦਾਰ ਝੋਟੀ ਬਣਾਉਂਦੀ ਆ ਵੀਰ ਜੀ, ਵੇਖੋ ਕਿੱਡਾ ਸਾਫ਼ ਲੇਵਾ ਇਹਦਾ ਤੇ ਬਹੁਤਾ ਸਾਫ਼ ਲੇਵਾ।
ਬਿਲਕੁਲ। ਤਾਂ ਬਾਕੀ ਵੀਰ ਲੈਂਦਾ ਘਰਾਂ 'ਚ ਵੀਰੇ ਤੁਰ ਫਿਰ ਕੇ ਪਸ਼ੂ, ਉਹਦੇ ਕਰਕੇ ਰੇਟ ਵੀ ਜਾਇਜ਼ ਹੁੰਦਾ ਤੇ ਵਪਾਰੀ ਵੀਰ ਹੀ ਖੜਦੇ ਆ।
ਹਾਂਜੀ ਹਾਂਜੀ ਵੀਰ ਜੀ, ਤੁਹਾਨੂੰ ਪਤਾ ਆਪਾਂ ਥੋੜੀ ਥੋੜੀ ਕਮਾਈ ਵਾਸਤੇ ਨਹੀਂ ਘਰਾਂ ਤੋਂ ਲਈਦਾ, ਮਿਹਨਤ ਕਰਕੇ ਵੀਰ ਜੀ ਆਪ ਲਈਦਾ, ਮਿਹਨਤ ਕਰਕੇ ਚਲੋ ਭੈਣ ਭਰਾ ਪੈਸਾ ਬਹੁਤ ਔਖਾ ਬਣਦਾ ਵੀਰ ਜੀ।
ਬਿਲਕੁਲ ਬਿਲਕੁਲ
ਨਿੱਕੇ ਨਿੱਕੇ ਮੁੱਲ ਪਾਵਾਂਗੇ ਹਰ ਕੋਈ ਭੈਣ ਭਰਾ। ਵੇਖੋ ਸਿੰਗ ਦੀ ਕੁਆਲਿਟੀ ਦਿਖਾ ਲਓ, ਨਿੱਕਾ ਨਿੱਕਾ ਕੋਕਾ ਸਿੰਗ ਲੱਗਾ ਵੀਰ ਜੀ।
ਬਿਲਕੁਲ ਬਿਲਕੁਲ
ਨਾ ਵੀਰ ਜੀ ਦਾ ਐਡਾ ਵੱਡਾ ਕੱਦ ਤੇ ਨਾ ਐਡਾ ਛੋਟਾ ਕੱਦ।
ਬਿਲਕੁਲ।
ਹਾਂਜੀ ਹਾਂਜੀ ਵੀਰ ਜੀ, ਸਫਾਈ ਬੜੀ ਖਲਾਰ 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 ਮੜੀ ਜੀ।
ਸੋਹਣੀ ਝੋਟੀ, ਬਿਲਕੁਲ ਸਫਾਈਆਂ ਪੂਰੀਆਂ ਹਨਾ।
ਹਾਂਜੀ, ਸਫਾਈਆਂ ਵਿਖਾਓ ਚੱਡੇ ਆ, ਵੇਖੋ ਬਿੰਦੀਆਂ ਦਿਖਾ ਲਓ।
ਬਿਲਕੁਲ,
ਹਾਂਜੀ, ਦੂਜਾ ਸੁਭਾਅ ਵਾ, ਪਹਿਲੇ ਸੂਏ ਆਂਦੇ ਸੀ ਦਸ ਗਿਆਰਾਂ ਦਸ ਗਿਆਰਾਂ, ਹਾਂਜੀ ਦਸ ਗਿਆਰਾਂ ਕਿਲੋ ਚੋਇਆ ਨਾ ਪਹਿਲੇ ਸੂਏ।
ਸਫਾਈਆਂ ਬਹੁਤ ਨੇ। ਦਿਨ ਦਸ ਬਾਕੀ ਨੇ।
ਹਾਂ ਹਾਂਜੀ, ਦਿਨ ਦਸ ਬਾਕੀ ਹਜੇ ਵੀਰ ਜੀ। ਬਾਨੀ ਚੰਗੀ ਹੈ ਤੇ ਥੱਲਿਓਂ ਚੰਗੀ ਬਣੂਗੀ।
ਠੀਕ ਹੈ, ਚੰਗੀ ਬਣੂ ਹਨਾ। ਸਿੰਗ ਦੀ ਕੁਆਲਿਟੀ ਚੰਗੀ ਹੈ ਨਾ।
ਹਾਂਜੀ ਹਾਂਜੀ, ਸਿੰਗ ਦੀ ਕੁਆਲਿਟੀ ਬਹੁਤ ਸ਼ਾਨਦਾਰ ਝੋਟੀ ਦੀ।
ਸਫਾਈਆਂ ਨੇ ਵੀਰੇ, ਕਿਹੜਾ ਵੀ ਚੱਲ ਕੇ ਆਊਗਾ ਛੱਡੂਗਾ ਨਹੀਂ ਇਹੋ ਜਿਹੇ ਪਸ਼ੂ ਹਨਾ।
ਹਾਂਜੀ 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 ਹਾਂਜੀ, ਆਪਾਂ ਨਾਲ ਤਾਂ ਪਤਾ ਮੁੱਲ ਕਰ ਦਿੰਦੇ ਆ ਨਿੱਕੇ ਨਿੱਕੇ।
ਬਿਲਕੁਲ, ਰੇਟ ਛੋਟੇ ਹੁੰਦੇ ਆ ਨਾ।
ਹਾਂਜੀ, ਹਰ ਵੀਡੀਓ ਤੁਹਾਨੂੰ ਆਪਣੇ ਨਿੱਕੇ ਨਿੱਕੇ ਮੁੱਲ ਹੁੰਦੇ ਆ। ਬਿੰਦੀਆਂ ਵਾਲਾ ਲੈਵਾ ਫੇਰ ਦਿਖਾ ਦਿਓ।
ਬਿਲਕੁਲ ਸੋਹਣੀ, ਬਿਲਕੁਲ ਬਿਲਕੁਲ।
ਤੇ ਹਾਂਜੀ, ਤੇ ਦਿਨ ਚਾਰ ਪੰਜ ਕੱਢਦੀ ਆ।
ਛੱਡ ਦਿਓ ਪਸ਼ੂ, ਡਰਦਾ
ਹਾਂਜੀ, ਹਫਤਾ ਵੀ ਕੱਢ ਸਕਦੀ ਹੈ ਵਿੱਚ ਝੋਟੀ।
ਡਰਦਾ
ਹਾਂਜੀ, ਡਰਦੀ ਡਰਦੀ ਆ,
ਪਸ਼ੂ ਤੂੰ ਛੱਡ ਦਿਓ ਹਨਾ।
ਡਰਦਾ ਡਰਦੀ।
ਇਹਨੇ ਲਾਤਾ ਹੱਥ ਮੈਂ ਵੀ ਲਾਤਾ ਉਧਰੋਂ।
ਬਿਲਕੁਲ।
ਹਾਂਜੀ, ਬਹੁਤ ਸ਼ਾਨਦਾਰ ਝੋਟੀ ਹੈ ਵੀਰ ਜੀ।
ਤਾਂ ਵੀਰੇ ਇਹ ਇਹਦਾ ਮੁੱਲ?
ਝੋਟੀ ਦਾ ਹੁਣ ਦਾ ਮੁੱਲ ਵੀ ਜੀ ਆਪਾਂ ਸਾਂਭ ਛੱਡ ਕੇ ਦੇਣੀ ਹਫਤੇ ਦੀ, ਖੁੱਲੀ ਸਾਂਭ ਛੱਡ ਕੇ ਦੇਣੀ ਆਪਾਂ।
ਬਿਲ ਬਿਲਕੁਲ।
ਸੂਈ ਝੋਟੀ ਆ ਗਈ ਅੱਸੀ ਦੀ, ਪਝੱਤਰ ਦੀ ਤੇ ਖੁੱਲੀ ਡੁੱਲੀ ਛੋਟਾ ਵਿਕਦੀ ਹੈ ਸਵਾ ਕੇ।
ਹਾਂਜੀ ਹਾਂਜੀ ਹਾਂਜੀ।
ਹੁਣ ਆਪਾਂ ਸੱਤਰ ਦੀ ਦੇਣੀ, ਸੱਤਰ ਦੀ ਦੇ ਦਈਏ, ਪੰਜ ਹਜ਼ਾਰ ਸਾਂਭ ਛੱਡ ਦਈਏ,
ਕਿਆ ਬਾਤ ਹੈ, ਕਰੋ ਕਰੋ ਕੋਹਾਂ ਨੇ, ਵਧੀਆ ਰੇਟ ਹੈ ਸੋਹਣਾ, ਦੱਸੋ।
ਪੈਂਹਠ ਦੀ ਵੀ ਜੀ ਦੇਣੀ ਆ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਉਹ ਪੈਂਹਠ ਹਜ਼ਾਰ ਦੀ ਸੋਹਣੀ ਝੋਟੀ ਆ।
ਜੇ ਤੁਸੀਂ ਥੋੜਾ ਬਹੁਤਾ ਮਾਨਦਾਨ ਕਰਾਉਣਾ ਕਰਾ ਲਓ। ਹਾਂਜੀ,
ਤੇ ਕੋਈ ਨਹੀਂ, ਤੂੰ ਆ ਵੀ ਵੀਰੇ ਛੋਟ ਛੱਪਾ ਕਰਦੀ ਹਨਾ।
ਕਰਾ ਦੋ ਕੋਈ, ਤੁਸੀਂ ਕਰਾ ਦੋ।
ਤਰੇਹਠ ਦੀ ਦੇ ਦਈਏ ਬਸ, ਜਿਸ ਨੂੰ ਸੌ ਰੁਪਇਆ ਛੋਟ ਤਰੇਹਠ ਹਜ਼ਾਰ ਦੀ।
ਤਰੇਹਠ ਦੀ ਜੱਸ, ਬਹੁਤ ਸੋਹਣਾ ਰੇਟ ਆ।
ਹਾਂ, ਉੱਡਦੀਆਂ ਵਾਲਾ ਮੁੱਲ ਆ ਵੀਰ ਜੀ, ਇਹਨਾਂ ਦੀ ਤੋਕੜ ਨਹੀਂ ਆਉਂਦੀ।
ਬਿਲਕੁਲ ਬਿਲਕੁਲ ਬਿਲਕੁਲ
ਇਹ ਵੀਰ ਜੀ ਆ ਜਿਹੜਾ ਭੈਣ ਭਰਾ ਖੜੂਗਾ ਸਾਂਭੂਗਾ ਦੋ ਚਾਰ ਦਿਨ ਤੇ ਉਹਦੀ ਦਸ ਕਿਲੋ ਦੀ ਝੋਟੀ ਨਹੀਂ ਮਰਦੀ।
ਬਿਲਕੁਲ। ਰੇਟ ਤੇਰੇ ਸੋਹਣੇ ਵੀਰੇ।
ਹਾਂਜੀ, ਪਹਿਲਾ ਹਾਂਜੀ ਦੂਜਾ ਸੂਆ ਝੋਟੀ ਆ, ਦਸ ਕਿਲੋ ਦੁੱਧ ਤੋਂ ਨਹੀਂ ਮਰਦੀ।
ਬਿਲਕੁਲ
ਬਹੁਤ ਸ਼ਾਨਦਾਰ ਝੋਟੀ ਆ, ਨਿੱਕਾ ਜਿਹਾ ਮੁੱਲ ਆ, ਇਹਨਾਂ ਨੇ ਤੋਕੜਾਂ ਕਹਿੰਦੀਆਂ ਵੀਰ ਜੀ, ਭੈਣ ਭਰਾ ਸੱਤਰ ਸੱਤਰ ਹਜ਼ਾਰ ਦੇ ਦਿਓ ਝੋਟੀਆਂ।
ਵੀ ਕਹਿੰਦੇ ਆ ਵੀਰੇ ਰੇਟ ਬਹੁਤ ਸੋਹਣੇ ਤੁਹਾਡੇ ਹੁੰਦੇ।
ਆਪਣੇ ਘਰੇ ਵੀਰ ਜੀ ਸੂਹ ਸੌਗੀ, ਭੈਣ ਭਰਾ ਬੋਲਾ ਪੀਣਗੇ।
ਬਿਲਕੁਲ ਬਿਲਕੁਲ ਵੀਰੇ, ਤਿੰਨਾਂ ਪਸ਼ੂਆਂ ਦੇ ਰੇਟ ਬਹੁਤ ਸੋਹਣੇ ਵੀਰੇ ਨੇ ਕੀਤੇ ਆ।
ਹਾਂ ਹਾਂਜੀ, ਬੋਲੇ ਵਾਲੀ ਆ। ਹਾਂਜੀ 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 ਵੀਰ ਜੀ,
ਤੇ ਵੀਰੇ ਉਹ ਹਰ ਵੀਡੀਓ 'ਚ ਹੀ ਜਾਇਜ਼ ਹੁੰਦਾ ਵੀਰ ਦਾ ਰੇਟ।
ਇੱਕ ਤੋਕੜ ਗੱਭਣ ਵੀਰ ਜੀ ਵੈੜ ਦੇ ਵਿਖਾਉਣੀ ਆਪਾਂ।
ਅੱਛਾ, ਤੋਕੜ ਗੱਬਣ ਵੈੜ ਆ ਗਈ ਇੱਕ।
ਹਾਂਜੀ, ਵੇਖੋ ਵੀਰ ਜੀ ਡੱਬੀ ਵੈੜ ਦੇ।
ਠੀਕ ਹੈ ਜੀ, ਡੱਬੀ ਵੈੜ ਆ ਗਈ ਹਨਾ।
ਹਾਂਜੀ, ਬਹੁਤ ਹੀ ਸ਼ਾਨਦਾਰ ਆ ਵੀ ਤੇ ਹੁਣ ਇਹਨੂੰ ਮਜਬੂਰੀ ਖਾਤਰ ਵੇਚਣੀ ਪੈਣੀ।
ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ ਵੀਰ ਜੀ ਇਹਨੂੰ ਅੱਠਵਾਂ ਮਹੀਨਾ ਜਾਣ ਡਿਆ ਜੇ। ਹਾਂਜੀ, ਅੱਠਵਾਂ ਜਾਣ ਡਿਆ ਜੇ।
ਅੱਠਵਾਂ ਜਾਂਦੇ ਆ,
ਤੇ ਉਦੋਂ ਹੁਣ ਡਰਾਈ ਵਾਲਾ ਹਿਸਾਬ ਆ ਤਾਂ ਤਿੰਨ ਕਿਲੋ ਦਿੰਦੀ, ਢਾਈ ਤਿੰਨ ਹੋ ਜੇ, ਢਾਈ ਤਿੰਨ ਹੋ ਜੇ।
ਅੱਠ ਪੈਰੀ।
ਹਾਂਜੀ, ਠਪੈਰੀ ਐਵੇਂ ਆਪਾਂ ਝੂਠ ਨਹੀਂ ਤੁਹਾਨੂੰ ਪਤਾ ਬੋਲਣਾ।
ਖੋਲੋ ਵੀਰ ਜੀ, ਵੇਖੋ ਵੀਰੇ ਤੋਕੜ ਗੱਬਣ ਵੈੜ ਆ ਗਈ ਆ।
ਇਹ ਵੀਰ ਜੀ ਪਿਛਲੀ ਵੀਡੀਓ ਪਾਈ ਆ ਆਪਾਂ, ਵਿਕੀ ਹੀ ਵੈੜ, ਉਹਨੇ ਵੀਰ ਨੇ ਹਜ਼ਾਰ ਰੁਪਇਆ ਸਹੀ ਪਾ ਕੇ ਥੋੜਾ ਜਿਹਾ ਬਹੁਤ ਜ਼ਿਆਦਾ ਫੋਨ ਆ ਤੋਕੜ ਗੱਭਣ ਵੈੜ ਦਾ।
ਹਾਂਜੀ ਹਾਂਜੀ। ਅੱਛਾ, ਸੋਹਣੀ ਹੈ ਨਾ ਵੀਰੇ, ਥਣ ਚੰਗਾ, ਕੱਦ ਕੱਦ ਕਾਠ ਵਾਲੀ ਆ।
ਬਾਕੀ ਠੰਡੀ ਸੀਲ ਬਹੁਤ ਆ। ਹਾਂਜੀ, ਕੱਦ ਬਹੁਤ ਵੱਡਾ ਵਾ, ਵੱਡੀ ਵੈੜ ਆ ਵੀਰ ਜੀ। ਹਾਂਜੀ, ਸਤਾਰਾਂ ਅਠਾਰਾਂ ਕਿਲੋ ਵਾਲੀ ਵੱਛੀ ਆ ਵੀਰ ਜੀ।
ਬਿਲਕੁਲ
ਸਾਡੇ ਕੋਲ ਡੰਗ ਡੁੰਗ ਜ਼ਿਆਦਾ ਵੇਖੋ, ਮਈਆਂ ਮੁਈਆਂ ਕਿੰਨੀਆਂ ਸਾਂਭੇ ਨਹੀਂ ਜਾਂਦੇ। ਇਹਨਾਂ ਪਸ਼ੂ ਲਿਆ ਕੇ ਬਾਹਰੋਂ ਵੇਚੀਦੇ, ਫਿਰ ਉਹਦੇ ਕਰਕੇ ਨਹੀਂ ਇਹ ਗੱਲ ਬਣਦੀ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਬਸ ਪਟਾ ਪਟਾ ਸਿੰਘ ਆ ਵੀਰ ਜੀ। ਘਰ ਮਾੜੀ ਜੀ ਬੈਠ ਧਾਰਾ ਮਾਰਾ ਕੇ ਦਿਖਾਈਏ।
ਬਿਲਕੁਲ
ਮਾਰ ਦੇ।
ਇੱਧਰ ਦੇਖੋ ਵੀਰ ਜੀ ਠੰਡੀਆਂ ਸੀਲੀਆਂ। ਲੈ ਪੁੱਤ,
ਬਿਲਕੁਲ ਬਿਲਕੁਲ।
ਦਾਦੀ ਮਾਰੋ।
ਡਰਦੀ ਮਾੜਾ ਜਿਹਾ ਵੇਖੋ, ਵੇਖੋ ਵੀਰ ਜੀ, ਵੇਖੋ
ਠੀਕ ਹੈ, ਡਰਦੀ ਆ,
ਉਹਦਾ ਕੈਮ
ਡਰਦੀ ਥੋੜੀ ਕੈਮਰੇ ਤੋਂ
ਕੋਈ ਨੀ,
ਕੈਮਰੇ ਤੋਂ
ਘੱਟ ਜੀ।
ਬੰਦ ਕਿੱਲੇ ਬੰਦ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਸ਼ਾਨਦਾਰ ਆ ਵੀਰ ਜੀ।
ਤੋਕੜ ਗੱਬਣ ਆ ਗਈ ਹਨਾ।
ਹਾਂਜੀ, ਤੋਕੜ ਕੱਪਣਾ ਵੀਰ ਜੀ।
ਠੀਕ ਹੈ ਜੀ।
ਤਾਂ ਵੇਖੋ ਵੀਰੇ।
ਥਾਣ ਦੀ ਕੋਈ ਬਾਤ ਘੱਟ ਨਹੀਂ ਵੀਰ ਜੀ, ਅੱਠਾਂ ਮਹੀਨੇ ਚੈੱਕ ਪਾ ਸਾਹਮਣੇ ਫੁੱਲ ਗਾਰੰਟੀ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਨਿੱਕਾ ਜਿਆਦਾ ਮੁੱਲ ਕਰਨਾ ਆਪਾਂ।
ਤਾਂ ਵੇਖੋ ਵੀਰੇ, ਰੇਟ ਵੀ ਦੇ ਜਾਇਜ਼ ਹੁੰਦੇ ਆ, ਤਾਂ ਇਹਦਾ ਵੀ ਜਾਇਜ਼।
ਹਾਂਜੀ ਹਾਂਜੀ, ਇਹ ਬਹੁਤ ਵੱਡੀ ਵੈੜ ਆ ਵੀਰ ਜੀ, ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਵੈੜ ਆ।
ਹਾਂਜੀ, ਚੰਗੇ ਛੱਡ ਕੇ ਹਨਾ ਜੀ।
ਹਜੇ ਸਾਂਭ ਆਪਾਂ ਹੁਣ ਵੀ ਛੱਡ ਕੇ ਦੇਣੀ ਆ ਵੈੜ। ਤਿਆਰ ਹੋਈ ਵੀਰ ਜੀ ਵੱਛੀ, ਹਜੇ ਬਾਜ਼ਾਰ ਹੈ ਹੁਣ ਗਾੜੀ ਪਚਵੰਜਾ ਸੱਠ ਦੀ ਵਿਕਦੀ ਆ।
ਹਾਂਜੀ, ਅੱਛਾ ਅੱਛਾ ਜੀ, ਕਿਆ ਬਾਤ।
ਹਾਂਜੀ, ਹੁਣ ਆ ਤੁਹਾਨੂੰ ਪਤਾ ਆਪਾਂ ਉਹ ਕੰਮ ਨਹੀਂ ਕਰਨਾ।
ਹੁਣ ਕਿੰਨੇ ਦੀ ਵੀਰੇ?
ਹਾਂਜੀ, ਠੰਡੀ ਸੀਲ ਬਹੁਤ ਆ ਵੱਛੀ ਵੀਰ ਜੀ।
ਬਿਲਕੁਲ
ਹਾਂਜੀ, ਹੁਣ ਇਹ ਵੀਰ ਜੀ ਤੀਹ ਹਜ਼ਾਰ ਦੀ ਦੇ ਦਈਏ।
ਤੀਹ ਦੀ।
ਹਾਂਜੀ, ਨਿੱਕਾ ਜਿਹਾ ਕਰ ਦਈਏ ਫਿਰ, ਪੰਜੀ ਦੀ ਦੇ ਦਈਏ।
ਦੋ ਛੱਡ ਦਿਓ, ਦੋ ਛੱਡ ਦਿਓ।
ਹਾਂ, ਪੰਜੀ ਦੀ।
ਹਾਂ ਨਾ ਪੰਜੀ ਦੀ।
ਹਾਂਜੀ ਹਾਂਜੀ, ਵਿਖਾ ਦਿਓ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿਓ।
ਕਿਆ ਬਾਤ ਆ। ਵੇਖੋ ਵੀਰੇ, ਤੋਕੜ ਗੱਬਣ ਵੈੜ ਆ ਗਈ। ਵੇਖੋ ਵੀਰੇ, ਚੈੱਕ ਕਰ ਲਓ।
ਬਾਕੀ ਸੋਲਾਂ ਸਤਾਰਾਂ ਕਿਲੋ ਲਈ ਵੈੜ ਹੈ, ਇੱਕ ਮਹੀਨੇ ਦੇ ਵੀਰ ਜੀ ਸਮਝ ਲਓ ਵੀ ਨੇ ਵੀਹ ਹਜ਼ਾਰ ਰੁਪਇਆ ਵਧਣਾ।
ਬਿਲ ਬਿਲਕੁਲ ਬਿਲਕੁਲ, ਰੇਟ ਜਾਇਜ਼ ਹੈ ਤੇਰਾ ਯਾਰ।
ਹਾਂਜੀ, ਇਹ ਐਫ ਡੀ ਵਾਲਾ ਹਿਸਾਬ ਹੈ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ, ਜੱਸ ਨਾ ਹੋਈ ਜੇ ਵੀਰ ਜੀ ਤੋਕੜ ਕੱਪਣ।
ਤਾਂ ਵੇਖੋ ਵੀਰੇ, ਜਾਇਜ਼ ਆ, ਪੱਚੀ ਹਜ਼ਾਰ ਦੀ ਤੋਕੜ ਗੱਬਣ। ਠੀਕ ਆ, ਤਾਂ ਸੋਹਣੇ ਰੇਟ ਆ ਵੀਰ ਦੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ, ਬਾਈ ਵੇਖੀ ਜਾਂਦੇ, ਕੋਈ ਨੀ, ਵੇਖੀ ਜਾਂਦੇ।
ਮਈਆਂ ਦੇ ਰੇਟ ਵੀ ਵੀਰੇ ਬਿਲਕੁਲ ਜਾਇਜ਼ ਕੀਤੇ ਆ, ਝੋਟੀ ਦਾ ਰੇਟ ਵੀ ਚੰਗਾ ਕੀਤਾ। ਤਾਜੀ ਸੂਈ ਮੈਂ ਆ ਗਈ, ਤਾਂ ਇਹਨਾਂ ਦੋਵਾਂ ਮਗਰ ਕੱਟੀਆਂ ਆ ਗਈਆਂ ਹਨਾ।
ਹਾਂਜੀ ਹਾਂਜੀ, ਦੋਵਾਂ ਮਗਰ ਨੀਲੀ ਦੀਆਂ ਕੱਟੀਆਂ।
ਤਾਂ ਵੀਰੇ ਕਿੱਦਾਂ ਕਿੱਦਾਂ ਦੋਵੇਂ ਤਾਜ਼ੀਆਂ ਸੂਈਆਂ ਨੇ, ਮਗਰ ਕੱਟੀਆਂ ਨੇ, ਤੇ ਜੋੜੇ ਚ ਮਾਨਤਨ ਹੋ ਜੂ?
ਹਾਂਜੀ, ਕਰ ਦਾਂਗੇ ਵੀਰ ਤੇਰੇ ਹੁਣ ਤਾਂ ਤੈਨੂੰ ਨਿੱਕਾ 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 ਜਿਹਾ ਮੁੱਲ ਪਾਇਆ। ਹਾਂਜੀ, ਥੋੜਾ ਥੋੜਾ ਕਰ ਦਾਂਗੇ ਭੈਣ ਭਰਾਵਾਂ ਦਾ ਫੋਨ ਜੋੜਾ ਲੋਕ ਭੈਣ ਭਰਾ ਥੋੜਾ ਥੋੜਾ ਕਰ ਦਾਂਗੇ।
ਰੇਟ ਜਾਇਜ਼। ਬਿਲਕੁਲ ਵੀਰੇ, ਬਿਲਕੁਲ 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 ਜੀ।
ਹਾਂਜੀ, ਉਹ ਤਾਂ ਫੋਨ ਲਾਵੇ ਭੈਣ ਭਰਾ ਤੁਹਾਨੂੰ ਆਪਾਂ ਮੋੜਨੇ ਦਾ ਵੇਚ ਦੇਣੇ ਹੁੰਦੇ ਪਸ਼ੂ ਆਪਾਂ ਦੇਣੇ।
ਨਹੀਂ, ਰੇਟ ਤੁਹਾਡਾ ਜਾਇਜ਼ ਆ ਜੀ।
ਹਾਂਜੀ ਹਾਂਜੀ, ਤਾਂ ਆਪਾਂ ਹਜ਼ਾਰ ਪੰਦਰਾਂ ਪੰਦਰਾਂ ਸੌ ਕਮਾਈ ਪਿੱਛੇ ਤੇ ਤੁਹਾਨੂੰ ਪਤਾ ਦੇ ਦੇਈਆਂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਵੀਰ ਜੀ, ਹਾਂਜੀ, ਜ਼ਰੂਰ ਲਾਉਣਾ ਭੈਣ ਭਰਾ, ਹੋਰ ਕਰ ਦੇਣਗੇ, ਕਰ ਦਾਂਗੇ ਭਾਈ।
ਤਾਂ ਵੇਖੋ ਵੀਰੇ, ਬਾਕੀ ਰੇਟ ਵੀਰ ਦੇ ਜਾਇਜ਼ ਆ, ਫੋਨ ਜ਼ਰੂਰ ਲਾ ਲਿਓ, ਛੋਟ ਛੱਪੇ ਹੋਰ ਹੋ ਜਾਣਗੇ। ਤਾਂ ਹਰ ਵੀਡੀਓ 'ਚ ਵੀਰ ਦਾ ਰੇਟ ਜਾਇਜ਼ ਹੁੰਦਾ, ਦੂਜੇ ਦਿਨ ਹੀ ਹੁੰਦੀ ਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਆਪਣੀ ਦੂਜੇ ਦਿਨ ਵੀਡੀਓ ਆਉਂਦੀ ਆ ਮਾਰ ਦੀ, ਚਲੋ ਕਿਰਪਾ ਬਾਬੇ ਦੀਪ ਸਿੰਘ ਦੀ, ਬਹੁਤ ਭੈਣ ਭਰਾ ਪਿਆਰ ਦੇਣ ਦੇ।
ਬਿਲਕੁਲ, ਬੜੀ ਕਿਰਪਾ ਵੀਰੇ।
ਹਾਂਜੀ ਹਾਂਜੀ ਹਾਂਜੀ
ਮਲਕੀਤ ਸਿੰਘ ਉਹ ਫਿਰੋਜ਼ਪੁਰ ਵਾਲਾ ਫੋਨ ਕਰਦਾ ਏ, ਆਂਦਾ ਵੀਰ ਫੋਨ ਨਹੀਂ ਚੁੱਕਣ ਦਿਆ, ਵੇ ਉਹ ਵੇਚਦਾ ਵੀਰੇ ਹਨਾ ਖੜ ਕੇ।
ਹਾਂਜੀ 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 ਹਾਂਜੀ, ਵੇਚਦੇ ਵੇਚਦੇ।
ਤਾਂ ਵੇਖੋ ਵੀਰੇ, ਫਿਰ ਇਦਾਂ ਹੀ ਤਾਂ ਵੀਰ ਪਿਆਰ ਕਰਦੇ ਆ ਹਨਾ।
ਹਾਂਜੀ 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 ਹਾਂਜੀ, ਇਸ ਤਰ੍ਹਾਂ ਭੈਣ ਭਰਾ ਫੋਨ ਤੇ ਪਿਆਰ ਕਰਦੇ।
ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ।
ਹਾਂਜੀ, ਸਬਸਕ੍ਰਾਈਬ ਕਰੋ, ਲਾਈਕ ਕਰੋ। ਹਾਂਜੀ ਹਾਂਜੀ, ਵੇਖੋ ਆਹ ਵਿਖਾਓ ਵੀਰ ਜੀ ਝੋਟੀ ਬਹੁਤ ਸ਼ਾਨਦਾਰ, ਚੱਡੀ ਬਹੁਤ ਸ਼ਾਨਦਾਰ ਇਹਦੀ, ਬਹੁਤ ਸ਼ਾਨਦਾਰ ਬਾਨਾ।
ਜੋ ਲੇਵਾ ਸਾਫ ਹਨਾ, ਸਫਾਈਆਂ ਨੇ ਵੀਰੇ।
ਹਾਂਜੀ ਹਾਂਜੀ, ਬਹੁਤ ਸਫਾਈ ਝੋਟੀ ਦੀ ਵੀਰ ਜੀ ਇਹਦੀ।
ਨਵਾਂ ਪਸ਼ੂ ਕੋਈ ਚਾਰ ਸੂਏ ਚੋ ਕੇ ਫਿਰ ਵੇਚ ਲੈਂਦਾ।
ਹਾਂਜੀ ਹਾਂਜੀ ਹਾਂਜੀ, ਫੇਰ ਵੀਰ ਜੀ ਇਹ ਤੇ ਉਹਨੇ ਦੀ ਉਹਨੇ ਦੀ ਇਹ ਸਮਝ ਲਓ ਆਪਣਾ ਇਹ ਤੇ ਬੈਂਕ 'ਚ ਹੀ ਪੈਸੇ ਆ, ਜਦੋਂ ਮਰਜ਼ੀ ਵੇਚ ਲਓ।
ਬਿਲਕੁਲ ਬਿਲਕੁਲ ਵੀਰੇ,
ਆਹ ਨਾ ਪਤਾ ਇਹਨਾਂ ਦਾ ਆਉਂਦਾ ਕੱਖ ਨਹੀਂ ਆ, ਆਪਾਂ ਨੂੰ ਭਾਣਾ ਮਿਲੀ, ਆਪਾਂ ਭਾਣਾ ਦਿੰਦੇ ਆ।
ਕੁਝ ਨਹੀਂ ਹੁੰਦਾ ਵੀਰੇ। ਪਾਣਾ ਪਾਣਾ ਵੀਰੇ, ਸੋਹਣੇ ਪਸ਼ੂ ਨੇ,
ਹਾਂਜੀ ਹਾਂਜੀ, ਪਾਣੀ ਕਰਕੇ ਆਪਾਂ ਨੂੰ ਥੋੜੇ ਪਸ਼ੂ ਭਾਣਾ ਮਿਲਦਾ, ਆਪਾਂ ਭਾਣਾ ਦੇਈ ਜਾਂਦੇ ਆ।
ਪਾਣਾ ਬਿਲਕੁਲ ਵੀਰੇ।
ਆਪਾਂ ਫੇਰ ਤੁਰ ਕੇ ਲਿਆਉਂਦੇ ਲੋਕਾਂ ਕਈਆਂ ਚੋਰ ਭੈਣ ਭਰਾ ਤੂੜੀਆਂ ਤਾੜੀਆਂ ਰੁੜ ਗਈਆਂ ਵਾ ਤੇ ਤੁਹਾਨੂੰ ਪਤਾ ਪੱਠੇ ਪੁੱਠੇ ਵੀ ਨਹੀਂ ਹੈਗੇ, ਤੇ ਚਲੋ ਭੈਣ ਭਰਾ ਦਿੰਦਾ, ਫੇਰ ਚਲੋ ਅਗਲੇ ਸੀਜ਼ਨ ਤੇ ਫੇਰ ਲੈ ਲਾਂਗੇ।
ਰੁੜ ਗਈਆਂ ਬਿਲਕੁਲ ਵੀਰੇ, ਨੁਕਸਾਨ ਹੋਇਆ।
ਉਹਦੇ ਕਰਕੇ ਨੁਕਸਾਨ ਕਰਕੇ ਚਲੋ ਵੇਚੀ ਜਾਣ ਡਿਆ ਤੇ ਚਲੋ ਭੈਣ ਭਰਾ ਲੋੜਵੰਦ ਦੀ ਲੋੜ ਪੂਰੀ ਹੋ ਜਾਂਦੀ ਆ ਤੇ ਆਪਣੇ ਵੀ ਆਪਣੀ ਚਲੋ ਆਪਣੀ ਵੀ ਜ਼ਰੂਰਤ ਪੈਂਦੀ ਆ, ਅਗਲੇ ਜਿਹੜਾ ਲੈਣਾ ਉਹਦੀ ਵੀ ਜ਼ਰੂਰਤ ਪੂਰੀ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ ਵੀਰੇ। ਬਾਕੀ ਇਹ ਆ ਕਿ ਲੋੜ ਪੂਰੀ ਹੁੰਦੀ। ਬਿਲਕੁਲ ਵੀਰੇ, ਬਿਲਕੁਲ ਹੁੰਦੇ। ਬਿਲਕੁਲ ਵੀਰੇ, ਬਿਲਕੁਲ।
ਹਾਂਜੀ ਹਾਂਜੀ।
ਤਾਂ ਇਹ ਆ ਕਿ ਪਸ਼ੂ ਵੀਰ ਸਾਫ ਸੁਥਰੇ ਹੁੰਦਾ। ਬਾਕੀ ਫੋਨ ਲਾਓ ਵੀਰਿਓ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲੀ।
ਐਡਰੈਸ ਵੀ ਜੀ ਪਿੰਡ ਆਪਣਾ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਵੀਰ ਜੀ।
ਹਾਂਜੀ, ਫੋਨ ਨੰਬਰ ਵੀਰੇ?
ਚੁਰਾਸੀ ਤਿੰਨ ਚੁਹੱਤਰ ਤੇ ਬਾਈ ਨੌ ਪੱਚੀ ਵੀਰ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।